ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ V9 Punjabi channel ਤੇ ਮੈਂ ਹਾਂ ਤੁਹਾਡੇ ਨਾਲ ਇੰਦਰਪ੍ਰੀਤ ਕੌਰ ਸੰਘੇੜਾ, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ The North Punjabi News Show, ਜਿੱਥੇ ਗੱਲਬਾਤ ਅਸੀਂ ਕੈਨੇਡਾ ਤੇ ਅਮਰੀਕਾ ਦੀਆਂ ਤਮਾਮ ਵੱਡੀਆਂ ਖਬਰਾਂ ਦੀ ਕਰਾਂਗੇ। ਸਭ ਤੋਂ ਪਹਿਲਾਂ ਸ਼ੋਅ ਵਿੱਚ ਸਵਾਗਤ ਕਰ ਲੈਂਦੇ ਹਾਂ Mandeep Singh Tut ਦਾ। ਮਨਦੀਪ ਜੀ, ਬਹੁਤ-ਬਹੁਤ ਸਵਾਗਤ ਹੈ।
ਜਿੰਦਰਪ੍ਰੀਤ ਜੀ, ਤੁਹਾਨੂੰ ਵੀ ਤੇ V9 Punjabi ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਨਾਲ ਹੀ ਸਾਡੇ ਦਰਸ਼ਕਾਂ ਨੂੰ ਅਪੀਲ ਕਿ ਪ੍ਰੋਗਰਾਮ ਦੇਖਦਿਆਂ ਦੇਖਦਿਆਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਜੀ ਬਿਲਕੁਲ, ਤੇ ਨਾਲ ਹੀ ਮਨਦੀਪ ਜੀ ਦੱਸ ਦਿਓ ਕਿ ਅੱਜ ਦਾ ਦਿਨ ਕਿਹੜੀਆਂ ਵੱਡੀਆਂ ਖਬਰਾਂ ਸਾਹਮਣੇ ਆਈਆਂ ਨੇ ਜਿਨ੍ਹਾਂ ਬਾਰੇ ਸ਼ੋਅ ਦੇ ਵਿੱਚ ਚਰਚਾ ਕਰਾਂਗੇ।
ਬਿਲਕੁਲ ਜੀ, ਅੱਜ ਬਹੁਤ ਅਹਿਮ ਖਬਰਾਂ ਇੰਦਰਪ੍ਰੀਤ ਜੀ ਦੋਨੇ ਪਾਸਿਓਂ, ਖਾਸ ਤੌਰ ਤੇ ਅਸਾਈਲਮ ਜਿਹੜੇ ਲੈਣ ਵਾਲੇ ਲੋਕ ਨੇ ਕੈਨੇਡਾ ਅਮਰੀਕਾ ਦੇ ਵਿੱਚ, ਦੋਨੇ ਪਾਸੇ ਅੱਜ ਵੱਡੀਆਂ ਖਬਰਾਂ ਨੇ। ਕੈਨੇਡਾ ਵੱਲੋਂ ਇੱਕ ਨਵਾਂ ਕਾਨੂੰਨ ਬਣਾਇਆ ਜਾ ਰਿਹਾ ਜਿਸ ਦੇ ਵਿੱਚ ਕਾਫੀ ਸਖਤੀ ਕੀਤੀ ਜਾ ਰਹੀ ਹੈ, ਪੂਰਾ ਐਕਸਪਲੇਨ ਕਰਾਂਗੇ। ਦੂਜੇ ਪਾਸੇ ਅਮਰੀਕਾ ਦੇ ਵੱਲੋਂ ਇਹ ਖਬਰ ਆ ਰਹੀ ਹੈ ਕਿ ਜਿਹੜੇ ਅਸਾਈਲਮ ਲੈਣ ਵਾਲੇ ਲੋਕ ਨੇ, ਕਲੇਮ ਕਰਦੇ ਨੇ, ਉਹਨਾਂ ਨੂੰ ਵਰਕ ਪਰਮਿਟ ਨਾ ਦਿੱਤਾ ਜਾਵੇ, ਇਸ ਤਰੀਕੇ ਦੀ ਤਿਆਰੀ ਕੀਤੀ ਜਾ ਰਹੀ ਹੈ। ਟੋਰਾਂਟੋ ਦੇ ਵਿੱਚ ਗੋਲੀਆਂ ਚੱਲੀਆਂ ਜੀ, 6 ਲੋਕ ਜ਼ਖਮੀ ਹੋਏ ਆ, ਗੱਲਬਾਤ ਕਰਾਂਗੇ। ਸਿੱਖ ਕਾਰੋਬਾਰੀ ਦਾ ਕਤਲ ਹੋਇਆ ਸੀ ਮਿਸੀਸਾਗਾ ਵਿੱਚ, ਉਸ ਦੇ ਵਿੱਚ ਗ੍ਰਿਫਤਾਰੀਆਂ ਹੋਈਆਂ ਨੇ। ਅਮਰੀਕਾ ਤੋਂ ਜਿਹੜੀਆਂ ਡਿਪੋਰਟ ਹੋਣ ਵਾਲੀਆਂ ਫਲਾਈਟਾਂ ਦੀ ਗਿਣਤੀ ਜਿਹੜੀ ਉਹ ਕਾਫੀ ਤੇਜ਼ੀ ਨਾਲ ਇਸ ਵਕਤ ਵਧ ਰਹੀ ਹੈ। ਤੇ ਇਸ ਤੋਂ ਇਲਾਵਾ ਇੰਦਰਪ੍ਰੀਤ ਜੀ ਹੋਰ ਕੁਝ ਖਾਸ ਖਬਰਾਂ ਨੇ ਕੁਝ ਪੰਜਾਬੀਆਂ ਨਾਲ ਜੁੜੀਆਂ ਹੋਈਆਂ, ਉਹਦਾ ਸੰਬੰਧੀ ਅੱਜ ਦੇ ਇਸ ਪ੍ਰੋਗਰਾਮ ਚਰਚਾ ਕਰਾਂਗੇ।
ਜੀ ਬਿਲਕੁਲ, ਤੇ ਨਾਲ ਹੀ ਮਨਦੀਪ ਜੀ, ਜਿਸ ਤਰ੍ਹਾਂ ਤੁਸੀਂ ਵੀ ਜ਼ਿਕਰ ਕੀਤਾ ਹੈ ਕਿ ਅੱਜ ਦੋਹਾਂ ਪਾਸਿਆਂ ਤੋਂ ਹੀ ਅਸਾਈਲਮ ਦੇ ਨਾਲ ਖਾਸ ਤੌਰ ਦੇ ਉੱਪਰ ਜੁੜੀਆਂ ਸਖਤੀ ਦੀਆਂ ਖਬਰਾਂ ਸਾਹਮਣੇ ਆਈਆਂ ਨੇ। ਪਹਿਲਾਂ ਕੈਨੇਡਾ ਦਾ ਜ਼ਿਕਰ ਕਰ ਲੈਂਦੇ ਆ। ਸੋ ਅਸਾਈਲਮ ਸੀਕਰ, ਬਹੁਤ ਸਾਰੇ ਲੋਕ ਜਿਹੜੇ ਕੈਨੇਡਾ ਦੇ ਵਿੱਚ ਵੀ ਰਹਿੰਦੇ ਨੇ, ਉਹਨਾਂ ਵੱਲੋਂ ਅਸਾਈਲਮ ਜਿਹੜੀ ਹੈ ਉਸ ਦੀ ਮੰਗ ਕੀਤੀ ਜਾਂਦੀ ਹੈ। ਹੁਣ ਇਹ ਅਪਡੇਟ ਸਾਹਮਣੇ ਆ ਰਹੀ ਹੈ ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਅਸਾਈਲਮ ਲੈਣੀ ਹੁਣ ਸੌਖੀ ਨਹੀਂ ਹੋਏਗੀ, ਭਾਵ ਕਿ ਇਸ ਸੰਬੰਧੀ ਜਿਹੜੀ ਸਖਤੀ ਹੈ ਉਹ ਕੀਤੀ ਜਾ ਰਹੀ ਹੈ। ਸੋ ਸਭ ਤੋਂ ਪਹਿਲਾਂ ਤਾਂ ਇਹ ਦੱਸ ਦਿਓ ਕਿ ਇਮੀਗ੍ਰੇਸ਼ਨ ਦੇ ਸੰਬੰਧ ਦੇ ਵਿੱਚ ਕੀ ਸਖਤੀ ਹੋ ਰਹੀ ਹੈ।
ਬਿਲਕੁਲ ਇੰਦਰਪ੍ਰੀਤ ਜੀ, ਕੈਨੇਡਾ ਦੇ ਵਿੱਚ ਬਹੁਤ ਸਮੇਂ ਤੋਂ ਇਹ ਮੰਗ ਕੀਤੀ ਜਾ ਰਹੀ ਸੀ ਕਿ ਕੈਨੇਡਾ ਦੇ ਜਿਹੜੇ ਕਾਨੂੰਨ ਨੇ ਉਹ ਬਦਲਣੇ ਚਾਹੀਦੇ ਨੇ, ਕੈਨੇਡਾ ਦੇ ਕਾਨੂੰਨ ਜਿਹੜੇ ਹੋਰ ਸਖਤ ਹੋਣੇ ਚਾਹੀਦੇ ਨੇ। ਇਸ ਨੂੰ ਲੈ ਕੇ ਹੁਣ ਜਿਹੜੀ ਨਵੀਂ ਸਰਕਾਰ ਹੈ ਮਾਰਕ ਕਾਰਨੀ, ਚੋਣਾਂ ਵਿੱਚ ਵੀ ਇਹ ਵੱਡਾ ਮੁੱਦਾ ਸੀਗਾ ਤੇ ਹੁਣ ਇੱਕ ਨਵਾਂ ਜਿਹੜਾ ਉਹਨਾਂ ਨੇ ਬਿੱਲ ਪਾਰਲੀਮੈਂਟ ਵਿੱਚ ਪੇਸ਼ ਕਰ ਦਿੱਤਾ ਹੈ ਤੇ ਜਿਸ ਦੇ ਉੱਤੇ ਹੁਣ ਬਹਿਸ ਹੋਵੇਗੀ ਤੇ ਥੋੜ੍ਹੇ ਦਿਨਾਂ ਤੱਕ ਹੋ ਸਕਦਾ ਹੈ ਕਾਨੂੰਨ ਵੀ ਬਣ ਜਾਵੇ, ਜਿਸ ਤੋਂ ਬਾਅਦ ਕੈਨੇਡਾ ਵੀ ਇੱਕ ਸਖਤ ਕਾਨੂੰਨਾਂ ਵਾਲਾ ਦੇਸ਼ ਜਿਹੜਾ ਉਹ ਬਣ ਜਾਵੇਗਾ, ਜਿਹਦੇ ਵਿੱਚ ਇਮੀਗ੍ਰੇਸ਼ਨ ਅਧਿਕਾਰੀਆਂ ਕੋਲ, ਬਾਰਡਰ ਅਧਿਕਾਰੀਆਂ ਕੋਲ ਤੇ ਜਿਹੜੇ ਹੋਰ ਪੁਲਿਸ ਅਧਿਕਾਰੀ ਆ ਉਹਨਾਂ ਕੋਲ ਹੋਰ ਵੀ ਵੱਧ ਤਾਕਤਾਂ ਤੇ ਹੋਣਗੀਆਂ, ਹੋਰ ਵੀ ਅਧਿਕਾਰ ਹੋਣਗੇ, ਉਹ ਫੈਸਲੇ ਮੌਕੇ ਤੇ ਲੈ ਸਕਣਗੇ। ਆਪਾਂ ਇਸ ਖਬਰ ਨੂੰ ਇੰਦਰਪ੍ਰੀਤ ਜੀ ਦੋ ਭਾਗਾਂ ਵਿੱਚ ਕਰ ਰਹੇ ਹਾਂ। ਸਭ ਤੋਂ ਪਹਿਲਾਂ ਆਪਾਂ ਇਮੀਗ੍ਰੇਸ਼ਨ ਦੇ ਮੁੱਦੇ ਉੱਤੇ ਗੱਲਬਾਤ ਕਰ ਲੈਂਦੇ ਹਾਂ। ਇਮੀਗ੍ਰੇਸ਼ਨ ਦੇ ਉੱਤੇ ਜੇਕਰ ਅਸੀਂ ਗੱਲਬਾਤ ਕਰੀਏ ਤਾਂ ਇਸ ਵਕਤ ਸਭ ਤੋਂ ਵੱਡਾ ਜਿਹੜਾ ਸੁਧਾਰ ਆ ਉਹ ਅਸਾਈਲਮ ਦੇ ਕੇਸਾਂ ਦੇ ਵਿੱਚ ਜਿਹੜਾ ਦੇਖਣ ਨੂੰ ਮਿਲ ਰਿਹਾ, ਜੋ ਕਿ ਸਰਕਾਰ ਇਸ ਕੋਸ਼ਿਸ਼ ਕਰ ਰਹੀ ਆ। ਇਸ ਸਮੇਂ ਜੋ ਬਿੱਲ ਇਹ C2 ਪੇਸ਼ ਕੀਤਾ ਗਿਆ, ਇਹਦੇ ਵਿੱਚ ਖਾਸ ਤੌਰ ਤੇ ਕਿਉਂਕਿ ਪਿਛਲੇ ਸਮੇਂ ਤੋਂ ਕੈਨੇਡਾ ਦੇ ਜਿਹੜੇ ਇਮੀਗ੍ਰੇਸ਼ਨ ਮੰਤਰੀ ਨੇ ਜਾਂ ਸਰਕਾਰਾਂ ਨੇ ਕਹਿ ਰਹੀਆਂ ਸੀਗੀਆਂ ਕਿ ਜਿਹੜੇ ਲੋਕਾਂ ਦੇ ਵੀਜ਼ੇ ਮੁੱਕ ਰਹੇ ਨੇ, ਖਾਸ ਤੌਰ ਤੇ ਇੰਟਰਨੈਸ਼ਨਲ ਸਟੂਡੈਂਟਸ ਜਿਨ੍ਹਾਂ ਦੇ ਵਰਕ ਪਰਮਿਟ ਐਕਸਪਾਇਰ ਹੋ ਰਹੇ ਨੇ, ਉਹ ਤੇਜ਼ੀ ਨਾਲ ਅਸਾਈਲਮ ਜਿਹੜਾ ਉਹ ਕਲੇਮ ਕਰ ਰਹੇ ਨੇ। ਉਹਨਾਂ ਨੂੰ ਵੀ ਰੋਕਣ ਲਈ ਖਾਸ ਤੌਰ ਤੇ ਇੱਕ ਕਾਨੂੰਨ ਇੰਦਰਪ੍ਰੀਤ ਜੀ ਇਸ ਵਿੱਚ ਬਣਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ। ਇਸ ਬਿੱਲ ਦੇ ਵਿੱਚ ਇਹ ਵੀ ਪ੍ਰਸਤਾਵ ਰੱਖਿਆ ਗਿਆ।
ਜਿਹਦੇ ਵਿੱਚ ਇਹ ਦੱਸਿਆ ਗਿਆ ਕਿ ਜੇਕਰ ਕੋਈ ਵਿਅਕਤੀ ਕੈਨੇਡਾ ਵਿੱਚ ਆਉਂਦਾ ਆ ਤੇ ਸਾਲ ਰਹਿ ਕੇ ਉਸ ਤੋਂ ਬਾਅਦ ਜੇ ਉਹ ਅਸਾਈਲਮ ਕਲੇਮ ਕਰਦਾ, ਤਾਂ ਉਸ ਦਾ ਇਹ ਕਲੇਮ ਜਿਹੜਾ ਨਹੀਂ ਮੰਨਿਆ ਜਾਵੇਗਾ, ਜੇਕਰ ਇਹ ਕਾਨੂੰਨ ਜਿਹੜਾ ਉਹ ਬਣ ਜਾਂਦਾ ਆ। ਹਾਲਾਂਕਿ ਉਹਦੇ ਵਿੱਚ ਫਿਰ ਵੀ ਜਿਹੜੀ ਉਹ ਅਸੈਸਮੈਂਟ ਹੋਵੇਗੀ, ਪਰ ਉਹਦੇ ਵਿੱਚ ਇਹ ਰਿਸਕ ਜ਼ਿਆਦਾ ਰਹੇਗਾ ਕਿ ਉਹ ਫਾਈਲ ਜਿਹੜੀ ਆ ਸ਼ੁਰੂ ਦੇ ਵਿੱਚ ਹੀ ਜਿਹੜੀ ਉਹ ਰਿਜੈਕਟ ਕੀਤੀ ਜਾ ਸਕਦੀ ਹੈ, ਉਹ ਫਾਈਲ ਸਰਕਾਰ ਨਹੀਂ ਲਵੇਗੀ। ਹਾਲਾਂਕਿ ਇਹਦੇ ਵਿੱਚ ਹਾਲੇ ਕੋਈ ਹੋਰ ਸੁਧਾਰ ਹੁੰਦਾ ਜਾਂ ਨਹੀਂ, ਇਹ ਕਾਨੂੰਨ ਬਣਦਾ ਨਹੀਂ, ਇਹ ਵੀ ਇੱਕ ਵੱਡਾ ਵਿਸ਼ਾ, ਕਿਉਂਕਿ ਬਿੱਲ ਜਿਹੜਾ ਸਰਕਾਰ ਨੇ ਪੇਸ਼ ਕੀਤਾ ਤੇ ਸੰਭਾਵਨਾ ਇਹੀ ਹੈ ਕਿ ਇਹ ਬਿੱਲ ਜਿਹੜਾ ਉਹ ਪਾਸ ਹੋ ਸਕਦਾ ਹੈ। ਸੋ ਅਸਾਈਲਮ ਦੀ ਅਸੀਂ ਗੱਲਬਾਤ ਇੰਦਰਪ੍ਰੀਤ ਜੀ ਕਰ ਰਹੇ ਸੀਗੇ। ਇਹਦੇ ਵਿੱਚ ਖਾਸ ਤੌਰ ਤੇ ਜ਼ਿਕਰ ਕੀਤਾ ਗਿਆ ਕਿ ਜੇਕਰ ਕੋਈ 24 ਜੂਨ 2020 ਤੋਂ ਬਾਅਦ ਜਿਹੜੇ ਲੋਕਾਂ ਨੇ ਕੈਨੇਡਾ 'ਚ ਆਪਣੇ ਵੀਜ਼ੇ ਮੁੱਕਣ ਤੋਂ ਬਾਅਦ, ਜਿਨ੍ਹਾਂ ਨੇ ਸਾਲਾਂ ਤੋਂ ਉੱਤੇ ਰਹਿ ਕੇ ਜਾਂ ਸਾਲ ਤੋਂ ਵੱਧ ਰਹਿ ਕੇ ਇੱਥੇ ਅਸਾਈਲਮ ਕਲੇਮ ਕੀਤੀ ਆ, ਤਾਂ ਉਹਨਾਂ ਦੇ ਜਿਹੜੇ ਕਲੇਮ ਆ ਉਹ ਰੱਦ ਹੋ ਸਕਦੇ ਨੇ। ਇਸ ਤਰੀਕੇ ਦਾ ਪ੍ਰਸਤਾਵ ਰੱਖਿਆ ਗਿਆ। ਤੇ ਜੇਕਰ ਕੋਈ ਵਿਅਕਤੀ ਅੱਗੇ ਤੋਂ ਵੀ ਕੈਨੇਡਾ 'ਚ ਆ ਕੇ ਇਸ ਤਰੀਕੇ ਨਾਲ ਆਪਣਾ ਵੀਜ਼ਾ ਮੁੱਕਣ ਤੋਂ ਬਾਅਦ ਅਸਾਈਲਮ ਕਲੇਮ ਕਰਦਾ ਆ, ਤਾਂ ਉਹਦਾ ਜਿਹੜੀ ਐਪਲੀਕੇਸ਼ਨ ਹੈ ਉਹ ਸ਼ੁਰੂ ਦੇ ਵਿੱਚ ਹੀ ਰਿਜੈਕਟ ਜਿਹੜੀ ਉਹ ਕੀਤੀ ਜਾ ਸਕਦੀ ਆ। ਤੇ ਦੂਜੇ ਪਾਸੇ ਇੰਦਰਪ੍ਰੀਤ ਜੀ, ਜੇਕਰ ਕੋਈ ਅਮਰੀਕਾ ਤੋਂ, ਜੋ ਅਮਰੀਕਾ ਦੇ ਨਾਲ ਇੱਕ ਟ੍ਰੀਟੀ ਹੋਈ ਆ, ਜੇਕਰ ਥਰਡ ਕੰਟਰੀ ਸੇਫ ਕੰਟਰੀ ਵਾਲੀ ਟ੍ਰੀਟੀ ਦੇ ਅੰਡਰ ਆ ਕੇ, ਭਾਵ ਕਿ ਪੈਦਲ ਕੋਈ ਅਮਰੀਕਾ ਵਾਲੇ ਪਾਸਿਓਂ ਆ ਕੇ ਇੱਥੇ ਕੈਨੇਡਾ ਵਿੱਚ ਅਸਾਈਲਮ ਕਲੇਮ ਕਰਦਾ, ਤੇ ਉਹਦੇ ਕੋਲ ਸਿਰਫ 14 ਦਿਨ ਹੋਣਗੇ ਤੇ 14 ਦਿਨ ਤੋਂ ਬਾਅਦ ਉਹ ਅਸਾਈਲਮ ਕਲੇਮ ਨਹੀਂ ਕਰ ਸਕੇਗਾ, ਜੋ ਇਸ ਬਿੱਲ ਦੇ ਵਿੱਚ ਜਿਹੜਾ ਪ੍ਰਸਤਾਵ ਰੱਖਿਆ ਗਿਆ ਨਵੇਂ ਕਾਨੂੰਨ ਦਾ। ਸੋ ਇਹਦੇ ਵਿੱਚ ਇੰਦਰਪ੍ਰੀਤ ਜੀ, ਜਿਵੇਂ ਅਸੀਂ ਦੱਸਿਆ ਕਿ ਇਹ ਇੱਕ ਕਾਫੀ ਰੁਝਾਨ ਬਣ ਗਿਆ ਸੀਗਾ, ਕਿਉਂਕਿ ਅਸੀਂ ਦੇਖ ਰਹੇ ਸੀ ਕਿ ਵੀਜ਼ਿਆਂ ਦੇ ਵਿੱਚ ਕਾਫੀ ਜਿਹੜੀ ਉਹ ਸਖਤੀ ਹੋ ਰਹੀ ਸੀ, ਲੋਕਾਂ ਦੇ ਵਰਕ ਪਰਮਿਟ ਐਕਸਪਾਇਰ ਹੋ ਰਹੇ ਸੀਗੇ, ਖਾਸ ਤੌਰ ਤੇ ਇੰਟਰਨੈਸ਼ਨਲ ਸਟੂਡੈਂਟਸ, ਜਿਹਦੇ ਵਿੱਚ ਅੰਕੜੇ ਇਹ ਆਏ ਸੀ ਕਿ ਪਿਛਲੇ ਸਾਲ 20,000 ਜਿਹੜੇ ਵਿਦਿਆਰਥੀ ਸੀ ਜਿਨ੍ਹਾਂ ਦੇ ਵੀਜ਼ੇ ਮੁੱਕੇ, ਉਹਨਾਂ ਨੇ ਅਸਾਈਲਮ ਕਲੇਮ ਕੀਤੀ। ਤੇ ਐਤਕੀਂ ਵੀ ਜਿਹੜੇ ਸ਼ੁਰੂ ਦੇ ਵਿੱਚ 3 ਮਹੀਨਿਆਂ ਵਿੱਚ ਹੀ 5500 ਤੋਂ ਵੱਧ ਜਿਹੜੀਆਂ ਫਾਈਲਾਂ ਅਸਾਈਲਮ ਦੀਆਂ ਲੱਗ ਚੁੱਕੀਆਂ ਨੇ, ਜਿਨ੍ਹਾਂ ਵਿੱਚ ਇੰਟਰਨੈਸ਼ਨਲ ਸਟੂਡੈਂਟਸ ਸ਼ਾਮਲ ਨੇ। ਸੋ ਸਰਕਾਰ ਨੇ ਇਸ ਨੂੰ ਰੋਕਣ ਦਾ ਹੁਣ ਜਿਹੜਾ ਮਨ ਉਹ ਬਣਾ ਲਿਆ। ਸੋ ਦੇਖਦੇ ਹਾਂ ਅੱਗੇ ਇਹ ਕਿਸ ਤਰੀਕੇ ਨਾਲ ਕਾਨੂੰਨ ਬਣਦਾ ਆ। ਤੇ ਦੂਜੇ ਪਾਸੇ ਜਿਵੇਂ ਅਸੀਂ ਦੇਖਿਆ ਕਿ 14 ਦਿਨ ਤੋਂ ਜਿਹੜਾ ਬਾਅਦ ਅਮਰੀਕਾ ਵਾਲੇ ਪਾਸਿਓਂ ਆ ਕੇ ਅਸਾਈਲਮ ਕਲੇਮ ਨਹੀਂ ਹੋ ਸਕੇਗੀ, ਜੇਕਰ ਇਹ ਬਿੱਲ ਕਾਨੂੰਨ ਬਣ ਗਿਆ। ਤੇ ਉਸ ਤੋਂ ਇਲਾਵਾ ਜਿਹੜੇ ਇਮੀਗ੍ਰੇਸ਼ਨ ਅਧਿਕਾਰੀ ਨੇ ਜਾਂ ਅਥਾਰਟੀਜ਼ ਨੇ ਇੰਦਰਪ੍ਰੀਤ ਜੀ, ਉਹਨਾਂ ਨੂੰ ਹੋਰ ਵੀ ਅਧਿਕਾਰ ਦੇ ਦਿੱਤੇ ਗਏ ਨੇ। ਉਹ ਜਦੋਂ ਚਾਹਣ, ਜੇਕਰ ਨੇਸ਼ਨ ਦੇ ਦੇਸ਼ ਦੇ ਹਿੱਤ ਵਿੱਚ ਆ, ਤੇ ਉਹ ਕੋਈ ਵੀ ਐਪਲੀਕੇਸ਼ਨ ਜਾਂ ਕੋਈ ਵੀਜ਼ਾ ਸਸਪੈਂਡ ਕਰ ਸਕਦੇ ਨੇ, ਕੈਂਸਲ ਕਰ ਸਕਦੇ ਨੇ ਜਾਂ ਨਵੀਆਂ ਐਪਲੀਕੇਸ਼ਨਾਂ ਲੈਣ ਤੋਂ ਜਵਾਬ ਦੇ ਸਕਦੇ ਨੇ। ਸੋ ਇਹ ਅਧਿਕਾਰ ਵੀ ਅਥਾਰਟੀਜ਼ ਨੂੰ ਜਿਹੜਾ ਉਹ ਦੇ ਦਿੱਤਾ ਗਿਆ ਇਸ ਬਿੱਲ ਦੇ ਵਿੱਚ, ਤੇ ਜੇ ਕਾਨੂੰਨ ਬਣਦਾ ਤੇ ਲਾਗੂ ਜਿਹੜਾ ਹੋ ਜਾਵੇਗਾ। ਸੋ ਇਸ ਤਰੀਕੇ ਨਾਲ ਇਮੀਗ੍ਰੇਸ਼ਨ ਦੇ ਤੌਰ ਤੇ ਜਿਹੜਾ ਇੰਦਰਪ੍ਰੀਤ ਜੀ ਬਿੱਲ ਕਾਫੀ ਅਸੀਂ ਦੇਖ ਸਕਦੇ ਹਾਂ ਕਿ ਸ਼ਕਤੀਸ਼ਾਲੀ ਬਣਾ ਦੇਵੇਗਾ ਕੁਝ ਅਥਾਰਟੀਜ਼ ਨੂੰ ਤੇ ਅਧਿਕਾਰੀਆਂ ਨੂੰ।
ਜੀ ਬਿਲਕੁਲ। ਤੇ ਨਾਲ ਹੀ ਮਨਦੀਪ ਜੀ, ਇਮੀਗ੍ਰੇਸ਼ਨ ਤੋਂ ਇਲਾਵਾ ਓਵਰਆਲ ਵੀ ਕਿਸੇ ਤਰੀਕੇ ਦੀ ਸਖਤੀ ਕੀਤੀ ਜਾ ਰਹੀ ਹੈ, ਕੋਈ ਹੋਰ ਚੀਜ਼ਾਂ ਨੂੰ ਲੈ ਕੇ ਵੀ ਹੁਣ ਸਖਤ ਕਦਮ ਜਿਹੜਾ ਹੈ ਉਹ ਚੁੱਕਿਆ ਜਾ ਰਿਹਾ ਹੈ?
ਜੀ ਬਿਲਕੁਲ, ਇਸ ਬਿੱਲ ਦੇ ਵਿੱਚ ਇੰਦਰਪ੍ਰੀਤ ਜੀ ਜੋ ਮੁੱਖ ਤੌਰ ਤੇ ਜੋ ਤਿੰਨ ਪੱਖ ਜਿਹੜੇ ਨੇ ਉਹ ਕਵਰ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਹਦੇ ਵਿੱਚ ਜਿਹੜਾ ਆਰਗੇਨਾਈਜ਼ਡ ਕ੍ਰਾਈਮ ਆ ਜਾਂ ਜੋ ਨਸ਼ਾ ਤਸਕਰੀ ਆ, ਫੈਂਟਾਨਿਲ ਦੀ, ਉਸ ਦੇ ਉੱਤੇ ਫੋਕਸ ਕੀਤਾ ਗਿਆ ਕਿ ਉਸ ਨੂੰ ਠੱਲ ਕਿਵੇਂ ਪਾਉਣੀ ਆ। ਉਸ ਤੋਂ ਇਲਾਵਾ ਜਿਹੜੇ ਬਾਰਡਰ ਆ ਉਹਨਾਂ ਨੂੰ ਸਿਕਿਉਰ ਕਿਵੇਂ ਕੀਤਾ ਜਾਵੇ ਤੇ ਉਸ ਤੋਂ ਬਾਅਦ ਜਿਹੜੇ ਫਾਈਨੈਂਸ਼ੀਅਲ ਕ੍ਰਾਈਮ ਹੁੰਦੇ ਨੇ, ਜੋ ਮਨੀ ਲਾਂਡਰਿੰਗ ਹੁੰਦੀ ਆ ਜਾਂ ਹੋਰ ਕਿਸੇ ਤਰੀਕੇ ਦੇ ਪੈਸੇ ਨਾਲ ਜੁੜੇ ਹੋਏ ਕ੍ਰਾਈਮ ਹੁੰਦੇ ਨੇ, ਉਹਨਾਂ ਨੂੰ ਕਿਸ ਤਰੀਕੇ ਨਾਲ ਰੋਕਿਆ ਜਾਵੇ, ਇਸ ਬਿੱਲ ਦੇ ਵਿੱਚ ਜਿਹੜੀ ਸਖਤੀ ਆ ਉਹ ਇਸ ਤਰੀਕੇ ਦੀ ਕੀਤੀ ਜਾ ਰਹੀ ਆ। ਸੋ ਇੰਦਰਪ੍ਰੀਤ ਜੀ, ਇਹਦੇ ਵਿੱਚ ਜਿਹੜੇ ਬਾਰਡਰ ਅਧਿਕਾਰੀ ਨੇ ਉਹਨਾਂ ਨੂੰ ਹੋਰ ਅਧਿਕਾਰ ਦਿੱਤੇ ਗਏ ਨੇ ਕਿ ਉਹ ਕਿਸੇ ਵੀ ਜੇਕਰ ਕੋਈ ਕਿਸੇ ਟਰਾਂਸਪੋਰਟ ਅੰਡਰ ਕੋਈ ਵੇਅਰ ਹਾਊਸ ਆਉਂਦਾ ਆ ਜਾਂ ਹੋਰ ਕੋਈ ਥਾਂ ਆ, ਉਹਨਾਂ ਦੀ ਉਹ ਤਲਾਸ਼ੀ ਜਿਹੜੀ ਉਹ ਲੈ ਸਕਦੇ ਆ। ਪਿਛਲੇ ਦਿਨੀ ਅਸੀਂ ਬਹੁਤ ਸਾਰੀਆਂ ਖਬਰਾਂ ਕੀਤੀਆਂ ਸੀ, ਗੱਡੀਆਂ ਚੋਰੀ ਹੁੰਦੀਆਂ ਸੀ ਪੁਲਿਸ, ਕਿਉਂਕਿ ਟਰੈਕਰ ਕਈਆਂ ਗੱਡੀਆਂ 'ਚ ਲੋਕਾਂ ਨੇ ਲਾਏ ਸੀਗੇ ਤੇ ਉਹਨਾਂ ਨੂੰ ਪਤਾ ਵੀ ਸਾਡੀ ਇਸ ਵਕਤ ਇਸ ਪੋਰਟ ਤੇ, ਇਸ ਪਾਰਕਿੰਗ ਲੋਟ ਦੇ ਵਿੱਚ ਜਾਂ ਕਿਸੇ ਟ੍ਰੇਨ ਦੇ ਇਸ ਡੱਬੇ ਵਿੱਚ ਉਹਨਾਂ ਦੀ ਜਿਹੜੀ ਗੱਡੀ ਲੱਦ ਕੇ ਲਿਜਾਈ ਜਾ ਰਹੀ ਆ, ਪਰ ਜਿਹੜੇ ਆਫੀਸਰ ਸੀ ਉਹਨਾਂ ਕੋਲ ਅਥਾਰਟੀ ਨਹੀਂ ਹੁੰਦੀ ਸੀ ਕਿ ਅਸੀਂ ਉਹਨੂੰ ਖੋਲ੍ਹ ਕੇ ਚੈੱਕ ਕਰ ਸਕੀਏ, ਉੱਥੇ ਜਾ ਕੇ ਦੇਖ ਸਕੀਏ। ਸੋ ਇਸ ਕਰਕੇ ਉਹ ਗੱਡੀਆਂ ਅੱਖਾਂ ਦੇ ਸਾਹਮਣੇ ਉਹ ਜਿਹੜੀਆਂ ਸੀ ਉਹ ਕੈਨੇਡਾ ਤੋਂ ਬਾਹਰ ਹੋਰਨਾਂ ਮੁਲਕਾਂ 'ਚ ਚੋਰੀ ਕੀਤੀਆਂ ਚਲੀ ਜਾਂਦੀਆਂ ਸੀ। ਉਹਨੂੰ ਰੋਕਣ ਲਈ ਵੀ ਹੁਣ ਜਿਹੜੇ ਆ ਪੁਲਿਸ ਨੂੰ ਅਧਿਕਾਰ ਵਧਾ ਦਿੱਤੇ ਗਏ ਆ ਕਿ ਉਹ ਤਲਾਸ਼ੀ ਲੈ ਸਕਦੇ ਨੇ, ਇੱਥੋਂ ਤੱਕ ਤੁਹਾਡੇ ਮੇਲ ਬਾਕਸ ਦੀ ਵੀ ਜਿਹੜੀ ਉਹ ਤਲਾਸ਼ੀ ਲਈ ਜਾ ਸਕਦੀ ਆ। ਸੋ ਕਾਫੀ ਤਰ੍ਹਾਂ ਦੇ ਸਖਤ ਕਾਨੂੰਨ ਇਹਦੇ ਵਿੱਚ ਇੰਦਰਪ੍ਰੀਤ ਜੀ ਬਣਾਏ ਗਏ ਨੇ ਤੇ ਜਿਹੜੀ ਪੁਲਿਸ ਫੋਰਸ ਆ, ਪੁਲਿਸ ਅਧਿਕਾਰੀ ਨੇ, ਕਿਉਂਕਿ ਅਕਸਰ ਕੈਨੇਡਾ ਵਿੱਚ ਇਹ ਕਿਹਾ ਜਾਂਦਾ ਕਿ ਪੁਲਿਸ ਦੇ ਕੋਲ ਅਧਿਕਾਰ ਬਹੁਤ ਘੱਟ ਨੇ, ਜਿਸ ਦੇ ਕਾਰਨ ਜਿਹੜੇ ਬਹੁਤ ਸਾਰੇ ਲੋਕ ਕ੍ਰਾਈਮ ਕਰਕੇ ਬਚ ਨਿਕਲਦੇ ਸੀ, ਪੁਲਿਸ ਕੁਝ ਨਹੀਂ ਕਰ ਸਕਦੀ ਸੀ। ਔਰ ਇਹਦੇ ਵਿੱਚ ਇਹ ਵੀ ਦੇਖਣਾ ਪੈਣਾ ਇੰਦਰਪ੍ਰੀਤ ਜੀ ਕਿ ਜ਼ਮਾਨਤ ਨੂੰ ਲੈ ਕੇ, ਕਿਉਂਕਿ ਬਹੁਤ ਸਾਰੇ ਲੋਕਾਂ ਦੇ ਇਹ ਚੋਣਾਂ 'ਚ ਵੱਡਾ ਮੁੱਦਾ ਸੀਗਾ ਕਿ ਜਿਹੜੇ ਲੋਕ ਕ੍ਰਾਈਮ ਕਰਦੇ ਨੇ ਉਹਨਾਂ ਨੂੰ ਜ਼ਮਾਨਤ ਬਹੁਤ ਸੌਖੀ ਮਿਲ ਜਾਂਦੀ ਆ। ਸੋ ਉਹਦੇ ਵਿੱਚ ਵੀ ਹੁਣ ਦੇਖਦੇ ਆ ਕਿ ਇਸ ਬਿੱਲ ਦੇ ਵਿੱਚ ਅੱਗੇ ਜਾ ਕੇ ਪਾਰਲੀਮੈਂਟ ਦੇ ਵਿੱਚ ਇਹਦੇ ਵਿੱਚ ਕੀ ਚਰਚਾ ਹੁੰਦੀ ਆ, ਇਹਦੇ ਵਿੱਚ ਕੀ ਵਿਰੋਧੀ ਪਾਰਟੀਆਂ ਵੱਲੋਂ ਸੁਜੈਸ਼ਨ ਮਿਲਦੇ ਨੇ ਤੇ ਕਿਵੇਂ ਸੋਧਾਂ ਹੋ ਕੇ ਕਿਸ ਤਰੀਕੇ ਦਾ ਕਾਨੂੰਨ ਪਾਸ ਹੁੰਦਾ, ਉਹਦੇ ਤੇ ਅਸੀਂ ਚਰਚਾ ਕਰਾਂਗੇ। ਪਰ ਜੋ ਸਾਨੂੰ ਲੱਗ ਰਿਹਾ ਕਿ ਇਮੀਗ੍ਰੇਸ਼ਨ ਦੇ ਮਸਲੇ ਉੱਤੇ ਇਸ ਵਕਤ ਜੋ ਸੋਧਾਂ ਪਰ ਇਸ ਬਿੱਲ ਦੇ ਵਿੱਚ ਜਿਹੜੀਆਂ ਨੇ ਉਹ ਦਿੱਤੀਆਂ ਗਈਆਂ ਨੇ, ਹੋ ਸਕਦਾ ਕਿ ਇਨ ਬਿਨ ਜਿਹੜੀਆਂ ਉਹ ਪਾਸ ਹੋ ਜਾਣ ਜਾਂ ਕੋਈ ਹੋਰ ਸੁਜੈਸ਼ਨ ਮੰਨੇ ਜਾਣ। ਪਰ ਇੰਦਰਪ੍ਰੀਤ ਜੀ, ਕੈਨੇਡਾ ਨੇ ਇੱਕ ਵੱਡਾ ਕਦਮ ਚੁੱਕਿਆ ਤੇ ਹੁਣ ਇਹ ਲੱਗ ਰਿਹਾ ਕਿ ਕੈਨੇਡਾ ਵੀ ਅਮਰੀਕਾ ਵਾਂਗ ਸਖਤ ਕਾਨੂੰਨ ਬਣਾਏਗਾ ਤੇ ਇਹਦੇ ਵਿੱਚ ਬਹੁਤ ਵੱਡਾ ਹੱਥ ਅਮਰੀਕਾ ਦਾ ਵੀ ਹੈ, ਟਰੰਪ ਦਾ ਵੀ ਆ, ਕਿਉਂਕਿ ਉਹਨਾਂ ਵੱਲੋਂ ਲਗਾਤਾਰ ਕੈਨੇਡਾ ਤੇ ਦਬਾਅ ਬਣਾਇਆ ਜਾ ਰਿਹਾ ਸੀ ਕਿ ਕੈਨੇਡਾ ਆਪਣੇ ਬਾਰਡਰ ਹੋਰ ਸਿਕਿਉਰ ਕਰੇ, ਕਾਨੂੰਨਾਂ ਨੂੰ ਸਖਤ ਕਰੇ ਤੇ ਅਮਰੀਕਾ ਦੀ ਮਦਦ ਕਰੇ, ਫੈਂਟਾਨਿਲ ਨੂੰ ਰੋਕੇ। ਇਸੇ ਬਹਾਨੇ ਉਹ ਟੈਰਿਫ ਵੀ ਲਾ ਰਹੇ ਸੀਗੇ। ਹਾਲਾਂਕਿ ਫੈਂਟਾਨਿਲ ਤਾਂ ਕੈਨੇਡਾ ਤੋਂ ਬਹੁਤ ਘੱਟ ਅਮਰੀਕਾ ਨੂੰ ਜਾ ਰਿਹਾ ਬਾਕੀ ਹੋਰ ਮੁਲਕਾਂ ਦੇ ਮੁਕਾਬਲੇ, ਪਰ ਫਿਰ ਵੀ ਕਿਤੇ ਨਾ ਕਿਤੇ ਜਿੱਥੇ ਲੋਕਾਂ ਦਾ ਦਬਾਅ ਸੀ ਚੋਣਾਂ ਵਿੱਚ ਕਿ ਕੈਨੇਡਾ ਦੇ ਕਾਨੂੰਨ ਸਖਤ ਬਣਾਏ ਜਾਣ, ਉੱਥੇ ਅਮਰੀਕਾ ਦਾ ਵੀ ਦਬਾਅ ਕਿਤੇ ਨਾ ਕਿਤੇ ਕੰਮ ਕਰ ਰਿਹਾ। ਸੋ ਇੰਦਰਪ੍ਰੀਤ ਜੀ, ਇਹ ਗੱਲ ਆਪਾਂ ਅਮਰੀਕਾ ਦੀ ਕਰ ਲੈਂਦੇ ਹਾਂ, ਤੁਹਾਡੇ ਵੱਲ ਆਉਂਦੇ ਹਾਂ। ਅਸਾਈਲਮ ਕੇਸਾਂ ਦੀ ਆਪਾਂ ਗੱਲ ਕੀਤੀ ਹੈ ਕੈਨੇਡਾ ਦੀ, ਤੇ ਉਧਰ ਦੂਜੇ ਪਾਸੇ ਵੱਡੀ ਖਬਰ ਅਮਰੀਕਾ ਤੋਂ ਵੀ ਆ ਰਹੀ ਆ। ਸੁਣਿਆ ਕਿ ਤਿਆਰੀ ਚੱਲ ਰਹੀ ਆ ਕਿ ਕਿਉਂਕਿ ਆਮ ਤੌਰ ਤੇ ਜਦੋਂ ਅਸਾਈਲਮ ਦਾ ਕੇਸ ਲੱਗਦਾ ਆ, ਕੇਸ ਲੱਗਣ ਤੋਂ ਬਾਅਦ ਫਿਰ ਉਹ ਵਰਕ ਪਰਮਿਟ ਮਿਲ ਜਾਂਦਾ ਤੇ ਬੰਦਾ ਉੱਥੇ ਰਹਿ ਕੇ ਕੰਮ ਕਰ ਸਕਦਾ ਲੀਗਲੀ। ਸੋ ਇਹ ਅਧਿਕਾਰ ਖੋਹਣ ਦੀ ਤਿਆਰੀ ਕਹਿੰਦੇ ਕੀਤੀ ਜਾ ਰਹੀ ਹੈ। ਸੋ ਦੱਸਿਓ ਕੀ ਖਬਰ ਹੈ?
ਜੀ ਬਿਲਕੁਲ ਮਨਦੀਪ ਜੀ, ਮੌਜੂਦਾ ਸਮੇਂ ਪ੍ਰਸ਼ਾਸਨ ਵੱਲੋਂ ਜਿਹੜੇ ਨੇ ਨਿੱਤ ਨਵੇਂ ਸਖਤੀ ਭਰੇ ਕਦਮ ਚੁੱਕੇ ਜਾ ਰਹੇ ਨੇ। ਕਿਸੇ ਤਰੀਕੇ ਜਿਹੜਾ ਹੈ ਜਿਹੜੇ ਅਨਡਾਕੂਮੈਂਟਡ ਲੋਕ ਨੇ, ਉਹਨਾਂ ਖਿਲਾਫ ਕਾਫੀ ਜ਼ਿਆਦਾ ਇਸ ਤਰ੍ਹਾਂ ਦੇ ਜਿਹੜੇ ਉਹਨਾਂ ਵੱਲੋਂ ਕਦਮ ਪਿਛਲੇ ਕੁਝ ਸਮੇਂ ਤੋਂ ਚੁੱਕੇ ਜਾ ਰਹੇ ਨੇ। ਇਸੇ ਦਾ ਹੀ ਨਤੀਜਾ ਹੈ ਜਿਸ ਦੇ ਵਿੱਚ ਹੁਣ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਟਰੰਪ ਪ੍ਰਸ਼ਾਸਨ ਵੱਲੋਂ ਤਿਆਰੀ ਕੀਤੀ ਜਾ ਰਹੀ ਹੈ ਕਿ ਜਿਹੜੇ ਅਸਾਈਲਮ ਸੀਕਰ ਨੇ, ਭਾਵ ਕਿ ਇੱਥੇ ਅਸਾਈਲਮ ਦੀ ਮੰਗ ਕਰਦੇ ਨੇ, ਉਹਨਾਂ ਦੇ ਜਿਹੜੇ ਵਰਕ ਪਰਮਿਟ ਹੈ ਹਾਸਲ ਕਰਨ ਤੋਂ ਉਹਨਾਂ ਨੂੰ ਰੋਕਿਆ ਜਾਵੇ। ਸੋ ਆਮ ਤੌਰ ਦੇ ਉੱਪਰ ਮਨਦੀਪ ਜੀ, ਇਹ ਕਾਨੂੰਨ ਦੇ ਮੁਤਾਬਕ ਇਹ ਹੁੰਦਾ ਹੈ ਕਿ ਜੇਕਰ ਕੋਈ ਅਸਾਈਲਮ ਸੀਕਰ ਇੱਥੇ ਆਉਂਦਾ ਹੈ, ਭਾਵ ਕਿ ਕੋਈ ਬਾਰਡਰ ਪਾਰ ਕਰਕੇ ਆਇਆ, ਤੇ ਇੱਥੇ ਉਸ ਵੱਲੋਂ ਸ਼ਰਨ ਦੀ, ਭਾਵ ਕਿ ਅਸਾਈਲਮ ਦੀ ਜਿਹੜੀ ਹੈ ਉਹ ਅਰਜ਼ੀ ਲਗਾਈ ਜਾਂਦੀ ਹੈ। ਜਦੋਂ 150 ਦਿਨ ਪੂਰੇ ਹੁੰਦੇ ਨੇ ਤਾਂ ਫਿਰ ਉਹ ਵਰਕ ਪਰਮਿਟ ਵਾਸਤੇ ਅਪਲਾਈ ਕਰ ਸਕਦਾ ਹੈ। ਸੋ ਹੁਣ ਜਿਹੜਾ ਹੈ ਉਹ ਟਰੰਪ ਪ੍ਰਸ਼ਾਸਨ ਵੱਲੋਂ ਅਜਿਹਾ ਕੀਤਾ ਜਾ ਸਕਦਾ ਹੈ ਕਿ 1 ਸਾਲ ਤੱਕ ਜਿਹੜਾ ਹੈ ਅਸਾਈਲਮ ਸੀਕਰਸ ਨੂੰ ਆਪਣੀ ਅਰਜ਼ੀ ਦੇਣ ਦੇ ਜਿਹੜਾ ਵਰਕ ਪਰਮਿਟ ਨਾ ਦਿੱਤਾ ਜਾਵੇ। ਸੋ ਮਨਦੀਪ ਜੀ, ਮੌਜੂਦਾ ਸਮੇਂ ਮਿਲੀਅਨਸ ਦੇ ਵਿੱਚ ਜਿਹੜਾ ਹੈ ਅਸਾਈਲਮ ਸੀਕਰਸ ਦੇ ਜਿਹੜੇ ਕੇਸਿਸ ਇਸ ਵੇਲੇ ਕੇਸ ਜਿਹੜੇ ਕੋਰਟਾਂ ਦੇ ਵਿੱਚ ਚੱਲ ਰਹੇ ਨੇ, ਉਹਨਾਂ ਦੇ ਉੱਪਰ ਫੈਸਲਾ ਨਹੀਂ ਆਇਆ। ਬਹੁਤ ਸਾਰੀਆਂ ਚੀਜ਼ਾਂ ਨੇ ਇਸ ਦੇ ਵਿੱਚ ਦੇਖਣ ਲਈ ਵੀ, ਪਰ ਫਿਰ ਵੀ ਜਿਹੜਾ ਹੈ ਉਹ ਹੁਣ ਇੱਕ ਇਹ ਜਿਹੜਾ ਹੈ ਸਖਤੀ ਭਰਾ ਜਿਹੜਾ ਕਦਮ ਹੈ ਉਹ ਵੀ ਚੁੱਕਿਆ ਜਾ ਰਿਹਾ ਹੈ। ਸੋ ਬਾਈਡਨ ਕਾਰਜਕਾਲ ਦੌਰਾਨ ਇਹ ਹੋਇਆ ਸੀ ਕਿ ਆਮ ਤੌਰ ਦੇ ਉੱਪਰ ਜਿਹੜਾ 2 ਸਾਲ ਦਾ ਵਰਕ ਪਰਮਿਟ ਸੀ, ਉਸ ਨੂੰ ਵਧਾ ਕੇ 5 ਸਾਲ ਦਾ ਕਰ ਦਿੱਤਾ ਗਿਆ, ਜਿਸ ਦਾ ਮਤਲਬ ਸੀ ਜੇਕਰ ਕੋਈ ਇੱਥੇ ਵਰਕ ਪਰਮਿਟ ਅਪਲਾਈ ਕਰਦਾ ਸੀ ਤੇ ਉਸ ਨੂੰ 5 ਸਾਲ ਵਾਸਤੇ ਇਹ ਪਰਮਿਟ ਦੇ ਦਿੱਤਾ ਜਾਂਦਾ ਸੀ। ਪਰ ਹੁਣ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਸੰਬੰਧੀ ਕੀ ਕਦਮ ਜਿਹੜੇ ਨੇ ਉਹ ਚੁੱਕੇ ਜਾ ਰਹੇ ਨੇ। ਸੋ ਅਮਰੀਕਾ ਦੀ ਜੇਕਰ ਗੱਲ ਕਰੀਏ ਤਾਂ 1990 ਤੋਂ ਹੀ ਇਹ ਜਿਹੜਾ ਇੱਕ ਕਾਨੂੰਨ ਬਣਾਇਆ ਗਿਆ ਸੀ, ਜਿਸ ਦੇ ਮੁਤਾਬਕ ਜੇਕਰ ਕੋਈ ਇੱਥੇ ਅਸਾਈਲਮ ਦੀ ਮੰਗ ਕਰਦਾ ਹੈ ਤੇ ਉੱਥੇ ਅਮਰੀਕਾ ਦੇ ਵਿੱਚ ਉਸਨੂੰ ਇਜਾਜ਼ਤ ਜਿਹੜੀ ਹੈ, ਆਗਿਆ ਦੇ ਦਿੱਤੀ ਜਾਂਦੀ ਹੈ ਕਿ ਉਹ ਇੱਥੇ ਰਹਿ ਕੇ ਜਿਹੜਾ ਲੀਗਲ ਤਰੀਕੇ ਦੇ ਨਾਲ ਕੰਮ ਕਰ ਸਕਦਾ ਹੈ, ਕਿਉਂਕਿ ਉਹਨਾਂ ਨੂੰ ਵਰਕ ਪਰਮਿਟ ਹਾਸਲ ਹੋ ਜਾਂਦਾ ਹੈ। ਪਰ ਹੁਣ ਇਹ ਵੀ ਜਿਹੜਾ ਹੈ ਉਹ ਰਾਹ ਰੋਕਣ ਦੀ ਤਿਆਰੀ ਕੀਤੀ ਜਾ ਰਹੀ ਹੈ। ਇਸ ਦੇ ਵਿੱਚ ਜਿਹੜਾ ਦੱਸਿਆ ਜਾ ਰਿਹਾ ਕਿ ਇਸ ਵੇਲੇ ਵੀ ਜਿਹੜਾ ਹੈ ਬਹੁਤ ਸਾਰੇ ਜਿਹੜੇ ਕੇਸ ਨੇ ਉਹ ਪੈਂਡਿੰਗ ਪਏ ਨੇ। ਬਹੁਤ ਸਾਰੀਆਂ 40% ਤੋਂ ਵੱਧ ਜਿਹੜੇ ਕੇਸਿਸ ਨੇ ਬਿਲਕੁਲ ਹੀ ਜਿਨ੍ਹਾਂ ਦੇ ਉੱਪਰ ਅਜੇ ਫੈਸਲਾ ਨਹੀਂ ਸੁਣਾਇਆ ਗਿਆ, ਉਹ ਵੀ ਅੰਕੜਾ ਦਿੱਤਾ ਗਿਆ। ਬਹੁਤ ਵੱਡੀ ਗਿਣਤੀ ਦੇ ਵਿੱਚ ਕੇਸ ਜਿਹੜੇ ਅਜੇ ਕੋਰਟਾਂ ਦੇ ਵਿੱਚ ਲੱਗੇ ਹੋਏ ਨੇ, ਜਿਨ੍ਹਾਂ ਦੀਆਂ ਤਰੀਕਾਂ ਜਿਹੜੀਆਂ ਨੇ ਉਹ ਅੱਗੇ ਦੀ ਅੱਗੇ ਪੈ ਰਹੀਆਂ ਨੇ। ਸੋ ਹੁਣ ਜਿਹੜਾ ਹੈ ਇਸ ਦੇ ਵਿੱਚ ਬਦਲਾਵ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਆਫੀਸ਼ੀਅਲ ਅਨਾਉਂਸਮੈਂਟ ਇਸ ਬਾਰੇ ਅਜੇ ਕੋਈ ਨਹੀਂ ਕੀਤੀ ਗਈ, ਕਿਉਂਕਿ ਹੋ ਸਕਦਾ ਹੈ ਕਿ ਇਸ ਦੇ ਵਿੱਚ ਵੀ ਕੋਈ ਬਦਲਾਵ ਕੀਤਾ ਜਾਵੇ, ਕੋਈ ਹੋਰ ਸਖਤੀਆਂ ਜਿਹੜੀਆਂ ਨੇ ਉਹਨਾਂ ਨੂੰ ਸ਼ਾਮਿਲ ਕੀਤਾ ਜਾਵੇ। ਇਹ ਸਾਰੀਆਂ ਚੀਜ਼ਾਂ ਦੇਖਣ ਵਾਲੀਆਂ ਨੇ। ਪਰ ਇਹ ਜਿਹੜੀ ਹੈ ਅੱਜ ਇੱਕ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿਤੇ ਨਾ ਕਿਤੇ ਜਿਹੜੇ ਅਸਾਈਲਮ ਸੀਕਰਸ ਨੇ ਉਹਨਾਂ ਵਾਸਤੇ ਜ਼ਰੂਰ ਇਹ ਕੋਈ ਬਹੁਤੀ ਚੰਗੀ ਖਬਰ ਨਹੀਂ ਹੈ, ਕਿਉਂਕਿ ਮਨਦੀਪ ਜੀ, ਇਹ ਸਭ ਨੂੰ ਪਤਾ ਹੈ ਕਿ ਇੱਥੇ ਜਿਹੜੇ ਅਸਾਈਲਮ ਦੇ ਜਿਨ੍ਹਾਂ ਦੇ ਕੇਸ ਲੱਗੇ ਹੋਏ ਨੇ, ਉਹਨਾਂ ਦਾ ਵੀ ਆਰਥਿਕਤਾ ਦੇ ਵਿੱਚ ਵੱਡਾ ਯੋਗਦਾਨ ਹੈ, ਕਿਉਂਕਿ ਵਰਕ ਪਰਮਿਟ ਨੇ, ਉਹ ਕੰਮ ਕਰਦੇ ਨੇ, ਪਰ ਜੇਕਰ ਉਹ ਕੰਮ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਏਗੀ, ਸੋ ਬਹੁਤ ਸਾਰੀਆਂ ਚੀਜ਼ਾਂ ਪ੍ਰਭਾਵਿਤ ਹੋਣਗੀਆਂ। ਦੇਖਦੇ ਹਾਂ ਕਿ ਇਸ ਬਾਰੇ ਪ੍ਰਸ਼ਾਸਨ ਕੀ ਕਦਮ ਚੁੱਕਦਾ ਹੈ, ਪਰ ਇਹ ਇੱਕ ਸਖਤੀ ਭਰਿਆ ਕਦਮ ਹੈ।
ਜੀ ਬਿਲਕੁਲ, ਇਹ ਦੋਨਾਂ ਹੀ ਮੁਲਕਾਂ ਤੋਂ, ਜਿਵੇਂ ਆਪਾਂ ਕੈਨੇਡਾ ਤੋਂ ਵੀ ਜਾਣਕਾਰੀ ਦਿੱਤੀ ਆ ਤੇ ਅਮਰੀਕਾ ਤੋਂ ਵੀ ਤੁਸੀਂ ਹੁਣ ਜਾਣਕਾਰੀ ਦਿੱਤੀ ਹੈ, ਸੋ ਦੋਨਾਂ ਹੀ ਮੁਲਕਾਂ ਤੋਂ ਅੱਜ ਵੱਡੀਆਂ ਖਬਰਾਂ immigration ਨਾਲ ਜੁੜੀਆਂ ਹੋਈਆਂ ਆਈਆਂ ਨੇ। ਸੋ ਆਉਣ ਵਾਲੇ ਸਮੇਂ 'ਚ ਇਹਨਾਂ 'ਚ ਕਿੰਨਾ ਕੁ ਹੋਰ ਬਦਲਾਅ ਹੁੰਦਾ, ਇਹਦੇ ਸੰਬੰਧੀ ਅਪਡੇਟ ਜਿਹੜੀ ਅਸੀਂ ਉਹ ਆਪਣੇ ਦਰਸ਼ਕਾਂ ਨਾਲ ਜਿਹੜੀ ਉਹ ਦੇਣੀ ਜਾਰੀ ਰੱਖਾਂਗੇ।
ਜੀ ਬਿਲਕੁਲ, ਤੇ ਨਾਲ ਹੀ ਮਨਦੀਪ ਜੀ, ਇੱਕ ਹੋਰ ਵੱਡੀ ਖਬਰ ਕੈਨੇਡਾ ਤੋਂ ਸਾਹਮਣੇ ਆਈ ਹੈ ਜੋ ਕਿ ਟੋਰਾਂਟੋ ਦੇ ਨਾਲ ਜੁੜੀ ਹੋਈ ਹੈ। ਗੋਲੀਆਂ ਚੱਲੀਆਂ ਨੇ, ਗੋਲੀ ਲੱਗਣ ਕਾਰਨ ਕੁਝ ਲੋਕ ਜਿਹੜੇ ਨੇ ਦੱਸਿਆ ਜਾ ਰਿਹਾ ਜ਼ਖਮੀ ਹੋਏ ਨੇ। ਸੋ ਇਸ ਦੇ ਵਿੱਚ ਕੀ ਡਿਟੇਲ ਸਾਹਮਣੇ ਆਈ ਹੈ, ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਕੀ ਕੁਝ ਦੱਸਿਆ ਗਿਆ ਹੈ?
ਜੀ ਬਿਲਕੁਲ ਇੰਦਰਪ੍ਰੀਤ ਜੀ, ਜਦੋਂ ਆਪਾਂ ਇਹ ਪ੍ਰੋਗਰਾਮ ਸ਼ੁਰੂ ਕੀਤਾ ਸੀ ਉਦੋਂ ਇਹ ਖਬਰ ਆ ਰਹੀ ਸੀ ਕਿ ਟੋਰਾਂਟੋ 'ਚ ਗੋਲੀ ਚੱਲਣ ਕਾਰਨ 6 ਲੋਕ ਜਿਹੜੇ ਉਹ ਜ਼ਖਮੀ ਹੋਏ ਨੇ, ਪਰ ਹੁਣ ਪ੍ਰੋਗਰਾਮ ਆਪਣੇ ਕਰਦਿਆਂ ਕਰਦਿਆਂ ਇਹਦੇ ਵਿੱਚ ਅਪਡੇਟ ਆ ਗਿਆ ਕਿ ਇਸ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਜਿਹੜੀ ਉਹ ਹੋ ਗਈ ਆ, ਜੋ ਪੁਲਿਸ ਨੇ ਇਸ ਦੀ ਪੁਸ਼ਟੀ ਕਰ ਦਿੱਤੀ ਹੈ। ਸੋ ਇਹ ਖਬਰ ਟੋਰਾਂਟੋ ਦੀ ਹੈ ਜੀ, ਜਿੱਥੇ ਕਿ ਜਿਹੜੀ ਲਾਰੈਂਸ ਹਾਈਟਸ ਜਿਹੜੀ ਆ ਬਿਲਡਿੰਗ ਆ, ਅਪਾਰਟਮੈਂਟ ਬਿਲਡਿੰਗ ਆ, ਉੱਥੇ ਜਿਹੜੀ ਇਹ ਗੋਲੀਬਾਰੀ ਦੀ ਘਟਨਾ ਵਾਪਰੀ ਆ। ਤਕਰੀਬਨ 8:30 ਵਜੇ ਦੇ ਕਰੀਬ ਪੁਲਿਸ ਨੂੰ ਇਸ ਦੀ ਜਾਣਕਾਰੀ ਜਿਹੜੀ ਮਿਲੀ ਸੀ ਕਿ ਇਸ ਥਾਂ ਉੱਤੇ ਗੋਲੀ ਚੱਲੀ ਆ, ਤੇ ਜੋ ਪਹਿਲੀ ਰਿਪੋਰਟ ਆਈ ਸੀ ਉਹਦੇ ਵਿੱਚ ਇਹ ਦੱਸਿਆ ਗਿਆ ਸੀ ਕਿ ਇਸ ਦੇ ਵਿੱਚ 6 ਲੋਕ ਜ਼ਖਮੀ ਹੋਏ ਨੇ, ਜਿਸ ਦੇ ਵਿੱਚ ਇੱਕ ਔਰਤ ਵੀ ਸ਼ਾਮਲ ਆ ਤੇ ਇਹਨਾਂ ਦੀ ਉਮਰ 18 ਤੋਂ ਲੈ ਕੇ 40 ਸਾਲ ਦੇ ਵਿੱਚ ਵਿੱਚ ਜਿਹੜੀ ਉਹ ਦੱਸੀ ਜਾ ਰਹੀ ਆ। ਪਰ ਹੁਣ ਇੰਦਰਪ੍ਰੀਤ ਜੀ, ਹੁਣ ਤੋਂ ਕੁਝ ਪਲ ਪਹਿਲਾਂ ਪੁਲਿਸ ਦੇ ਵੱਲੋਂ ਇਹ ਪੁਸ਼ਟੀ ਕਰ ਦਿੱਤੀ ਗਈ ਹੈ ਕਿ ਇਸ ਗੋਲੀਬਾਰੀ ਦੇ ਵਿੱਚ ਇੱਕ ਵਿਅਕਤੀ ਦੀ ਜਿਹੜੀ ਮੌਤ ਹੈ ਉਹ ਹੋ ਚੁੱਕੀ ਹੈ ਤੇ 5 ਹੋਰ ਜਿਹੜੇ ਉਹ ਹਸਪੀਟਲ ਨੇ ਤੇ ਉਹ ਜ਼ਖਮੀ ਹਾਲਤ ਵਿੱਚ ਨੇ। ਹਾਲਾਂਕਿ ਉਹਨਾਂ ਦੀਆਂ ਜਿਹੜੀਆਂ ਸੱਟਾਂ ਨੇ ਉਹ ਜਾਨਲੇਵਾ ਨਹੀਂ ਦੱਸੀਆਂ ਜਾ ਰਹੀਆਂ, ਪਰ ਇੱਕ ਵਿਅਕਤੀ ਦੀ ਮੌਤ ਜਿਹੜੀ ਹੈ ਇਸ ਗੋਲੀਬਾਰੀ ਦੇ ਵਿੱਚ ਹੋ ਚੁੱਕੀ ਆ। ਕਿਉਂਕਿ ਇਹ ਘਟਨਾ ਹੁਣੇ ਵਾਪਰੀ ਆ ਜੀ, ਇਸ ਕਰਕੇ ਹਾਲੇ ਇੰਨੀ ਜਲਦੀ ਨਹੀਂ ਦੱਸਿਆ ਜਾ ਸਕਦਾ ਕਿ ਇਸ ਘਟਨਾ ਦੇ ਕਾਰਨ ਜਿਹੜੇ ਉਹ ਕੀ ਨੇ, ਪਰ ਪੁਲਿਸ ਨੇ ਇਸ ਥਾਂ ਦੇ ਉੱਤੇ ਆਪਣੀ ਜਾਂਚ ਸ਼ੁਰੂ ਕਰ ਦਿੱਤੀ ਆ। ਦੂਜੇ ਪਾਸੇ ਟੋਰਾਂਟੋ ਦੇ ਜਿਹੜੇ ਮੇਅਰ ਆ ਉਹਨਾਂ ਨੇ ਇਸ ਘਟਨਾ ਦੇ ਉੱਤੇ ਦੁੱਖ ਜਤਾਇਆ ਤੇ ਨਾਲ ਹੀ ਪੁਲਿਸ ਦਾ ਤੇ ਐਮਰਜੈਂਸੀ ਰਿਸਪੌਂਡਰਸ ਦਾ ਧੰਨਵਾਦ ਕੀਤਾ ਕਿ ਜਿਵੇਂ ਉਹਨਾਂ ਨੇ ਇਸ ਘਟਨਾ ਨੂੰ ਜਿਹੜਾ ਟੈਕਲ ਕੀਤਾ, ਪਰ ਨਾਲ ਹੀ ਉਹਨਾਂ ਨੇ ਕਿਹਾ ਕਿ ਉਹ ਬਹੁਤ ਅਪਸੈਟ ਨੇ ਕਿ ਇਸ ਤਰੀਕੇ ਦੀ ਘਟਨਾ ਟੋਰਾਂਟੋ ਵਾਪਰੀ ਆ। ਸੋ ਤਾਜ਼ਾ ਖਬਰ ਇਹੀ ਹੈ ਜੀ ਟੋਰਾਂਟੋ ਤੋਂ ਕਿ ਹੁਣ ਤੋਂ ਕੁਝ ਕੁ ਸਮਾਂ ਪਹਿਲਾਂ ਉੱਥੇ ਜਿਹੜੀ ਗੋਲੀ ਚੱਲੀ ਆ, ਜਿਹਦੇ ਵਿੱਚ ਇੱਕ ਬੰਦੇ ਦੀ ਮੌਤ ਹੋ ਗਈ ਆ ਤੇ 5 ਜਿਹੜੇ ਹੋਰ ਨੇ ਉਹ ਜ਼ਖਮੀ ਹੋਏ ਨੇ।
ਤੇ ਨਾਲ ਹੀ ਮਨਦੀਪ ਜੀ, ਪਿਛਲੇ ਦਿਨ ਇੱਕ ਹੋਰ ਮਾਮਲਾ ਸਾਹਮਣੇ ਆਇਆ ਸੀ ਜਿੱਥੇ ਹਰਜੀਤ ਸਿੰਘ ਢੱਡਾ ਜਿਹੜੇ ਸਿੱਖ ਕਾਰੋਬਾਰੀ ਨੇ ਉਹਨਾਂ ਦਾ ਕਤਲ ਕਰ ਦਿੱਤਾ ਗਿਆ ਸੀ। ਅਜਿਹੇ ਦੇ ਵਿੱਚ ਲਗਾਤਾਰ ਪਰਿਵਾਰ ਵੱਲੋਂ ਵੀ ਮੰਗ ਕੀਤੀ ਜਾ ਰਹੀ ਸੀ ਕਿ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ, ਤੇ ਹੁਣ ਇਸ ਬਾਰੇ ਵੀ ਇੱਕ ਅਪਡੇਟ ਸਾਹਮਣੇ ਆਈ ਹੈ ਜਿੱਥੇ ਦੱਸਿਆ ਗਿਆ ਕਿ ਮਾਮਲੇ ਦੇ ਵਿੱਚ ਜਿਹੜੇ ਦੋ ਜਾਣੇ ਨੇ ਉਹਨਾਂ ਨੂੰ ਫੜਿਆ ਗਿਆ ਹੈ। ਇਸ ਦੀ ਵੀ ਡਿਟੇਲ ਸਾਂਝੀ ਕਰ ਦਿਓ ਕਿ ਕੀ ਕੁਝ ਦੱਸਿਆ ਗਿਆ ਹੈ ਹੁਣ ਤੱਕ।
ਬਿਲਕੁਲ ਜੀ ਇੰਦਰਪ੍ਰੀਤ ਜੀ, ਇਹ ਖਬਰ ਆਪਾਂ ਸਾਂਝੀ ਕੀਤੀ ਸੀ ਉਦੋਂ ਜਦੋਂ ਇਹ ਘਟਨਾ ਵਾਪਰੀ ਸੀਗੀ। 14 ਮਈ ਨੂੰ ਜਿਹੜੀ ਘਟਨਾ ਵਾਪਰੀ ਸੀ ਮਿਸੀਸਾਗਾ ਵਿੱਚ, ਜਿੱਥੇ ਦਿਨ ਦਿਹਾੜੇ ਇੱਕ ਵੱਡੇ ਸਿੱਖ ਕਾਰੋਬਾਰੀ ਹਰਜੀਤ ਸਿੰਘ ਢੱਡਾ ਉਹਨਾਂ ਦਾ ਕਤਲ ਜਿਹੜਾ ਸੀ ਉਹ ਕਰ ਦਿੱਤਾ ਜਾਂਦਾ। ਉਹਨਾਂ ਦੇ ਦਫ਼ਤਰ ਦੇ ਬਾਹਰ ਅੰਨ੍ਹੇਵਾਹ ਉਹਨਾਂ ਨੂੰ ਜਿਹੜੀਆਂ ਗੋਲੀਆਂ ਨੇ ਉਹ ਮਾਰੀਆਂ ਜਾਂਦੀਆਂ ਨੇ, ਜਿਸ ਤੋਂ ਬਾਅਦ ਉਹਨਾਂ ਦੇ ਪਰਿਵਾਰ, ਉਹਨਾਂ ਦੇ ਬੱਚਿਆਂ ਵੱਲੋਂ ਇੱਕ ਜਿਹੜੀ ਮੁਹਿੰਮ ਸੀ ਉਹ ਚਲਾਈ ਗਈ ਸੀ ਉੱਥੇ ਕਮਿਊਨਿਟੀ ਵੱਲੋਂ ਵੀ, ਕਿਉਂਕਿ ਹਰਜੀਤ ਸਿੰਘ ਢੱਡਾ ਜਿਹੜੇ ਸੀ ਉਹ ਕਾਫੀ ਜਿਹੜੇ ਸੋਸ਼ਲ ਕੰਮਾਂ ਦੇ ਵਿੱਚ ਜਿਹੜੇ ਸਰਗਰਮ ਸੀਗੇ ਤੇ ਇੱਕ ਜਾਣਿਆ ਪਛਾਣਿਆ ਨਾਂ ਸੀਗਾ ਤੇ ਕਾਫੀ ਲੋਕਾਂ ਨੂੰ ਝਟਕਾ ਲੱਗਾ ਸੀ ਉਹਨਾਂ ਦੇ ਕਤਲ ਦਾ, ਜਿਸ ਤਰੀਕੇ ਨਾਲ ਉਹਨਾਂ ਨੂੰ ਗੋਲੀਆਂ ਨਾਲ ਜਿਹੜਾ ਸੀ ਸ਼ਿਕਾਰ ਬਣਾਇਆ ਗਿਆ। ਇਸ ਮਾਮਲੇ ਵਿੱਚ ਪੁਲਿਸ ਵੀ ਲਗਾਤਾਰ ਜਿਹੜੀ ਉਹ ਸਰਗਰਮੀ ਦਿਖਾ ਰਹੀ ਸੀਗੀ। ਸੋ ਅੱਜ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ, ਇੰਦਰਪ੍ਰੀਤ ਜੀ, ਇਸ ਮਾਮਲੇ 'ਚ ਮਿਲੀ ਹੈ, ਜਦੋਂ ਉਹਨਾਂ ਨੇ ਦੋ ਜਿਹੜੇ ਨੌਜਵਾਨ ਸੀਗੇ ਜਿਨ੍ਹਾਂ ਨੂੰ ਚਾਰਜ ਕਰ ਲਿਆ ਗਿਆ, ਫਸਟ ਡਿਗਰੀ ਦੇ ਮਰਡਰ ਦੇ ਚਾਰਜ ਵਿੱਚ ਉਹਨਾਂ ਨੂੰ ਚਾਰਜ ਜਿਹੜਾ ਉਹ ਕੀਤਾ ਗਿਆ। ਇਹਨਾਂ ਦੀ ਉਮਰ ਵੀ ਮਹਿਜ 21 21 ਸਾਲ ਜਿਹੜੀ ਉਹ ਦੱਸੀ ਜਾ ਰਹੀ ਆ। ਇਹਨਾਂ ਵਿੱਚੋਂ ਇੱਕ ਦਾ ਨਾਮ ਅਮਨ ਤੇ ਦੂਜੇ ਦਾ ਨਾਮ ਦਿਗਵਜੇ ਜਿਹੜਾ ਉਹ ਦੱਸਿਆ ਜਾ ਰਿਹਾ। ਇੱਥੇ ਜ਼ਿਕਰਯੋਗ ਹੈ ਜੀ ਕਿ ਜਦੋਂ ਇਹ ਘਟਨਾ ਵਾਪਰੀ ਸੀ ਤਾਂ ਲਾਰੈਂਸ ਬਿਸ਼ਨੋਈ ਤੇ ਗੋਲਡੀ ਬਰਾੜ ਨਾਲ ਜੁੜੇ ਹੋਏ ਕੁਝ ਲੋਕਾਂ ਨੇ, ਖਾਸ ਤੌਰ ਤੇ ਰੋਹਿਤ ਗਦਾਰਾ ਵੱਲੋਂ ਜਿਹੜੀ ਇੱਕ ਪੋਸਟ ਪਾ ਕੇ ਇਸ ਹਮਲੇ ਦੀ, ਇਸ ਕਤਲ ਦੀ ਜਿਹੜੀ ਜ਼ਿੰਮੇਵਾਰੀ ਚੁੱਕੀ ਗਈ ਸੀ। ਸੋ ਹੁਣ ਦੋ ਜਣਿਆਂ ਨੂੰ ਇਸ ਮਾਮਲੇ 'ਚ ਗ੍ਰਿਫਤਾਰ ਕੀਤਾ ਗਿਆ ਜੀ ਤੇ ਦੋਨਾਂ ਨੂੰ ਸਰੀ ਦੇ ਨੇੜਿਓਂ ਇਹ ਘਟਨਾ ਜਿਹੜੀ ਵਾਪਰੀ ਸੀ ਮਿਸੀਸਾਗਾ ਦੇ ਵਿੱਚ, ਅੰਟਾਰੀਓ ਵਿੱਚ, ਤੇ BC ਦੇ ਸ਼ਹਿਰ ਸਰੀ ਦੇ ਬਿਲਕੁਲ ਨੇੜੇ ਪੈਂਦਾ ਜਿਹੜਾ ਡੈਲਟਾ ਸ਼ਹਿਰ ਹੈ, ਉੱਥੋਂ ਇਹਨਾਂ ਦੋਨਾਂ ਨੂੰ ਜਿਹੜਾ ਗ੍ਰਿਫਤਾਰ ਹੈ ਉਹ ਕਰ ਲਿਆ ਗਿਆ ਤੇ ਇਹਨਾਂ ਨੂੰ ਚਾਰਜ ਵੀ ਕਰ ਲਿਆ ਗਿਆ ਤੇ ਹੁਣ ਬਰੈਂਪਟਨ ਦੇ ਕੋਰਟ ਵਿੱਚ ਹੀ ਇਹਨਾਂ ਨੂੰ ਪੇਸ਼ ਜਿਹੜਾ ਕੀਤਾ ਜਾਵੇਗਾ। ਸੋ ਇਹਦੇ ਵਿੱਚ ਕਈ ਜਿਹੜੀਆਂ ਪੁਲਿਸ ਆਰਗੇਨਾਈਜੇਸ਼ਨ ਸੀਗੀਆਂ, ਉਹਨਾਂ ਨੇ ਮਿਲ ਕੇ ਇਸ ਆਪਰੇਸ਼ਨ ਨੂੰ ਅੰਜਾਮ ਦਿੱਤਾ। ਸੋ ਹਾਲਾਂਕਿ ਇਹ ਦੱਸਿਆ ਜਾ ਰਿਹਾ ਕਿ ਜੋ ਪਰਿਵਾਰ ਦਾ ਕਹਿਣਾ, ਉਹਨਾਂ ਨੇ ਕਹਿਣਾ ਕਿ ਇਹ ਹੋ ਸਕਦਾ ਕਿ ਇਹ ਜਿਹੜਾ ਦੋਨੇ ਨੌਜਵਾਨ ਨੇ, ਜਿਹੜੇ ਦੋਨੇ ਫੜੇ ਗਏ ਨੇ, ਇਹ ਸ਼ੂਟਰ ਹੋ ਸਕਦੇ ਨੇ, ਇਹਨਾਂ ਨੇ ਪੈਸਿਆਂ ਬਦਲੇ ਇਹ ਕਤਲ ਜਿਹੜਾ ਕੀਤਾ ਹੋ ਸਕਦਾ, ਪਰ ਅਸਲ ਦੇ ਵਿੱਚ ਉਹ ਕਹਿੰਦੇ ਦੋਸ਼ੀ ਉਹ ਆ ਕਿ ਜਿਹਨੇ ਪਿੱਛੇ ਇਹ ਹੋ ਕੇ ਕਤਲ ਕਰਵਾਇਆ। ਸੋ ਉਹਦੇ ਤੱਕ ਵੀ ਪੁਲਿਸ ਨੂੰ ਪਹੁੰਚਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਸੋ ਦੇਖਦੇ ਹਾਂ ਜੀ ਹੁਣ ਪੁੱਛਗਿੱਛ ਹੋਊਗੀ ਤਾਂ ਇਸ ਮਾਮਲੇ ਚੋਂ ਕੀ ਨਿਕਲ ਕੇ ਸਾਹਮਣੇ ਆਉਂਦਾ ਤੇ ਕਿੱਥੋਂ ਤੱਕ ਇਹ ਕੇਸ ਪਹੁੰਚਦਾ। ਫਿਲਹਾਲ ਦੋ ਜਣਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਨ੍ਹਾਂ ਵਿੱਚੋਂ ਇੱਕ ਦਾ ਨਾਮ ਅਮਨ ਤੇ ਇੱਕ ਦਾ ਨਾਮ ਦਿਗਵਿਜੇ ਤੇ ਦੋਨੇ ਹੀ ਭਾਰਤੀ ਨਾਗਰਿਕ ਦੱਸੇ ਜਾ ਰਹੇ ਨੇ।
ਜੀ ਬਿਲਕੁਲ।
ਨਾਲ ਹੀ ਇੰਦਰਪ੍ਰੀਤ ਜੀ, ਹੁਣ ਆਪਾਂ ਗੱਲਬਾਤ ਕਰਦੇ ਹਾਂ ਅਮਰੀਕਾ ਦੀ। ਅਮਰੀਕਾ ਦੇ ਵਿੱਚੋਂ ਜਿਵੇਂ ਤੁਸੀਂ ਪਹਿਲਾਂ ਗੱਲਬਾਤ ਕੀਤੀ ਹੈ ਕਿ ਸਖਤੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਹੋਰ ਨਵੇਂ ਬਿੱਲ ਕਾਨੂੰਨ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਡਿਪੋਰਟ ਦਾ ਜਿਹੜਾ ਰੌਲਾ ਆ ਉਹ ਤਾਂ ਜਦੋਂ ਦੇ ਟਰੰਪ ਰਾਸ਼ਟਰਪਤੀ ਬਣੇ ਉਦੋਂ ਦਾ ਹੀ ਪੈ ਰਿਹਾ। ਇਹ ਪਹਿਲਾਂ ਤਾਂ ਬਹੁਤ ਚਰਚਾ ਕਰਕੇ ਜਿਹੜਾ ਸੀ ਲੋਕਾਂ ਨੇ ਡਿਪੋਰਟ ਕੀਤਾ ਜਾ ਰਿਹਾ ਸੀਗਾ, ਪਰ ਹੁਣ ਸੁਣਿਆ ਕਿ ਚੁੱਪ ਚਪੀਤੇ ਹੋਰ, ਕਿਉਂਕਿ ਹੁਣ ਇੰਨੀਆਂ ਖਬਰਾਂ ਤਾਂ ਨਹੀਂ ਆ ਰਹੀਆਂ, ਨਾ ਹੀ ਖੁਦ ਡਿਪੋਰਟੇਸ਼ਨ ਨੂੰ ਲੈ ਕੇ ਹੋਰ ਕੋਈ ਇੰਨੀਆਂ ਵੀਡੀਓ ਜਾਰੀ ਕੀਤੀਆਂ ਜਾ ਰਹੀਆਂ ਨੇ ਸਰਕਾਰ ਵੱਲੋਂ, ਪਰ ਇਹ ਸੁਣਿਆ ਜਾ ਰਿਹਾ ਕਿ ਫਲਾਈਟਾਂ 'ਚ ਬੜਾ ਵਾਧਾ ਹੋਇਆ।
ਜੀ ਬਿਲਕੁਲ ਮਨਦੀਪ ਜੀ, ਇੱਕ ਜਿਹੜੇ ਅੰਕੜੇ ਸਾਂਝੇ ਕੀਤੇ ਗਏ ਨੇ ਜਿਸ ਦੇ ਵਿੱਚ ਦੱਸਿਆ ਗਿਆ ਕਿ ਹੁਣ ਤੱਕ ਜਿਹੜਾ ਮਈ ਮਹੀਨੇ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਫਲਾਈਟਾਂ ਜਿਹੜੀਆਂ ਨੇ ਡਿਪੋਰਟ ਕਰਕੇ ਲੋਕ ਭੇਜੀਆਂ ਗਈਆਂ। ਪਹਿਲਾਂ ਦੇ ਮੁਕਾਬਲੇ ਫਲਾਈਟਾਂ ਦੀ ਗਿਣਤੀ ਦੇ ਵਿੱਚ ਇਹ ਹੁਣ ਜਿਹੜਾ ਵਾਧਾ ਹੈ ਉਹ ਦੱਸਿਆ ਜਾ ਰਿਹਾ ਹੈ। ਸੋ ਇਸ ਦੇ ਬਾਰੇ ਇੱਕ ਜਿਹੜਾ ਹੈ ਇਮੀਗ੍ਰੇਸ਼ਨ ਤੇ ਕਸਟਮ ਐਨਫੋਰਸਮੈਂਟ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ, ਜਿੱਥੇ ਉਹਨਾਂ ਦਾ ਕਹਿਣਾ ਹੈ ਕਿ ਜਿਹੜੀਆਂ ਆਈਸ ਵੱਲੋਂ ਲੋਕ ਡਿਪੋਰਟ ਕੀਤੇ ਜਾ ਰਹੇ ਨੇ, ਡਿਟੇਨ ਕੀਤੇ ਜਾ ਰਹੇ ਨੇ, ਉਹਨਾਂ ਦੀ ਗਿਣਤੀ ਦੇ ਵਿੱਚ ਵਾਧਾ ਹੋਇਆ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਹੁਣ ਜਿਹੜਾ ਹੈ ਪਹਿਲਾਂ ਦੇ ਮੁਕਾਬਲੇ ਰੋਜ਼ਾਨਾ ਜਿਹੜੇ 850 ਦੇ ਕਰੀਬ ਜਿਹੜੇ ਡਿਪੋਰਟੀਜ਼ ਨੇ, ਭਾਵ ਕਿ ਡਿਪੋਰਟ ਹੋਣ ਵਾਲੇ ਲੋਕਾਂ ਦੀ ਗਿਣਤੀ ਜਾਰੀ ਕੀਤੀ ਗਈ ਹੈ, ਜੋ ਕਿ ਪਹਿਲੇ ਹਫਤੇ ਦਾ ਜਿਹੜਾ ਪਹਿਲੇ 2 ਹਫ਼ਤਿਆਂ ਦੀ ਇਹ ਡਿਟੇਲ ਜਨਤਕ ਕੀਤੀ ਗਈ, ਜਿਸ ਦਾ ਮਤਲਬ ਹੈ ਕਿ ਪਹਿਲਾਂ ਦੇ ਮੁਕਾਬਲੇ ਜਿਸ ਤਰ੍ਹਾਂ ਪਹਿਲਾਂ ਜ਼ਿਕਰ ਹੋਣ ਲੱਗਿਆ ਸੀ ਕਿ ਹੁਣ ਘੱਟ ਲੋਕ ਜਿਹੜੇ ਨੇ ਉਹਨਾਂ ਨੂੰ ਡਿਟੇਨ ਕੀਤਾ ਜਾ ਰਿਹਾ ਹੈ, ਪਰ ਤਾਜ਼ਾ ਜਿਹੜੀ ਜਾਣਕਾਰੀ ਸਾਹਮਣੇ ਆਈ ਉਸ ਦੇ ਵਿੱਚ ਪਤਾ ਚੱਲਿਆ ਕਿ ਪਹਿਲਾਂ ਦੇ ਮੁਕਾਬਲੇ ਇਹ ਜਿਹੜੀ ਗਿਣਤੀ ਹੈ ਹੁਣ ਵੱਧ ਦਰਜ ਕੀਤੀ ਜਾ ਰਹੀ ਹੈ।
ਸੋ ਮਨਦੀਪ ਜੀ, ਦ ਨਿਊਯਾਰਕ ਟਾਈਮਜ਼ ਵੱਲੋਂ ਇੱਕ ਰਿਪੋਰਟ ਛਾਪੀ ਗਈ ਹੈ, ਜਿਸ ਦੇ ਵਿੱਚ ਦੱਸਿਆ ਗਿਆ ਹੈ ਕਿ ਆਈਸ ਵੱਲੋਂ 190 ਫਲਾਈਟਾਂ ਜਿਹੜੀਆਂ ਮਈ ਮਹੀਨੇ ਦੇ ਵਿੱਚ ਡਿਪੋਰਟ ਕਰਕੇ ਭੇਜੀਆਂ ਗਈਆਂ ਨੇ। ਸਤੰਬਰ 2021 ਤੋਂ ਲੈ ਕੇ ਹੁਣ ਤੱਕ ਦੀ ਇਹ ਵੱਧ ਗਿਣਤੀ ਜਿਹੜੀ ਹੈ ਉਹ ਦੱਸੀ ਜਾ ਰਹੀ ਹੈ। ਤੇ ਨਾਲ ਹੀ ਉਹਨਾਂ ਵੱਲੋਂ ਦੱਸਿਆ ਗਿਆ ਕਿ ਬਾਈਡਨ ਪ੍ਰਸ਼ਾਸਨ ਦੌਰਾਨ ਜਿਸ ਤਰ੍ਹਾਂ ਜਿਹੜੇ ਲੋਕ ਇੱਥੇ ਲਿਆਂਦੇ ਗਏ, ਉਹਨਾਂ ਸੰਬੰਧੀ ਵੀ ਜਿਹੜੀ ਹੈ ਉਹ ਸਖਤੀ ਕੀਤੀ ਜਾ ਰਹੀ ਹੈ। ਬਹੁਤ ਸਾਰੇ ਜਿਹੜੇ ਹੁਣ ਅਜਿਹੇ ਵੀ ਮਾਮਲੇ ਸਾਹਮਣੇ ਆ ਰਹੇ ਨੇ, ਜਿਸ ਤਰ੍ਹਾਂ ਕੱਲ੍ਹ ਵੀ ਜ਼ਿਕਰ ਕੀਤਾ ਸੀ ਕਿ ਕੋਰਟ ਦੇ ਵਿੱਚ ਵੀ ਜਿਹੜੀ ਆਈਸ ਦੀ ਹੁਣ ਸ਼ਮੂਲੀਅਤ ਦਿਖਾਈ ਦੇ ਰਹੀ ਹੈ, ਜਿੱਥੇ ਲੋਕ ਜਿਹੜੇ ਨੇ ਉੱਥੋਂ ਵੀ ਡਿਟੇਨ ਕੀਤੇ ਜਾ ਰਹੇ ਨੇ। ਖੈਰ, ਉਹਦੇ ਬਾਰੇ ਵੀ ਅਸੀਂ ਦੱਸਿਆ ਸੀ ਕਿ ਕਿਹੜੇ ਲੋਕ ਜਿਹੜੇ ਨੇ ਉਹਨਾਂ ਨੂੰ ਡਿਟੇਨ ਕੀਤਾ ਜਾ ਰਿਹਾ ਹੈ। ਤੇ ਨਾਲ ਹੀ ਮਨਦੀਪ ਜੀ, ਇੱਕ ਲਿਸਟ ਵੀ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਦੱਸਿਆ ਗਿਆ ਕਿ ਜਿਹੜੀਆਂ ਕਿਹੜੇ ਦੇਸ਼ ਨੂੰ ਕਿੰਨੀਆਂ ਫਲਾਈਟਾਂ ਜਿਹੜੀਆਂ ਉਹ ਭੇਜੀਆਂ ਹੁਣ ਤੱਕ ਜਾ ਚੁੱਕੀਆਂ ਨੇ। ਸੋ ਗੁਆਟੇਮਾਲਾ ਨੂੰ ਹੁਣ ਤੱਕ 142, ਮੈਕਸੀਕੋ ਵਾਸਤੇ 101, ਅਲ ਸਲਵਾਡੋਰ ਵਾਸਤੇ 59, ਇਸ ਤੋਂ ਬਾਅਦ ਵੈਨੇਜ਼ੁਏਲਾ ਵਾਸਤੇ 22, ਨਿਕਾਰਾਗੁਆ ਵਾਸਤੇ 13 ਤੇ ਪੇਰੂ ਵਾਸਤੇ 12, ਬ੍ਰਾਜ਼ੀਲ ਵਾਸਤੇ 9 ਜਿਹੜੀਆਂ ਫਲਾਈਟਾਂ ਨੇ। ਲਿਸਟ ਦੇ ਵਿੱਚ ਖਾਸ ਤੌਰ ਦੇ ਉੱਪਰ ਇਹਨਾਂ ਦੇਸ਼ਾਂ ਦਾ ਨਾਮ ਸਾਂਝਾ ਕੀਤਾ ਗਿਆ ਜਿੱਥੇ ਹੁਣ ਤੱਕ ਡਿਪੋਰਟ ਕਰਕੇ ਕਈ ਲੋਕ ਭੇਜੇ ਗਏ। ਇਹ ਫਲਾਈਟਾਂ ਦੀ ਗਿਣਤੀ ਦੱਸੀ ਗਈ ਹੈ ਜਿਨ੍ਹਾਂ ਨੂੰ ਹੁਣ ਵਾਪਸ ਭੇਜਿਆ ਗਿਆ ਹੈ। ਸੋ ਕੁੱਲ ਮਿਲਾ ਕੇ ਜਿਹੜੀ ਹੈ ਸਖਤੀ ਦਾ ਸਿਲਸਿਲਾ ਅਜੇ ਵੀ ਜਾਰੀ ਹੈ, ਡੈਪੋਟੇਸ਼ਨ ਜਿਹੜੀ ਹੈ ਅਜੇ ਵੀ ਹੋ ਰਹੀ ਹੈ। ਦੱਸਿਆ ਵੀ ਜਾ ਰਿਹਾ ਹੈ ਸਮੇਂ-ਸਮੇਂ ਤੇ ਕਿ ਕਿਹੜੇ ਲੋਕ ਨੇ ਜਿਨ੍ਹਾਂ ਨੂੰ ਪਹਿਲ ਦੇ ਆਧਾਰ ਦੇ ਉੱਪਰ ਟਾਰਗੇਟ ਕੀਤਾ ਜਾ ਰਿਹਾ ਹੈ। ਸੋ ਇਹ ਹੁਣ ਇੱਕ ਤਾਜ਼ਾ ਰਿਪੋਰਟ ਸਾਹਮਣੇ ਆਈ ਹੈ, ਜਿਸ ਦੇ ਵਿੱਚ ਕਾਫੀ ਗੱਲਾਂ ਜਿਹੜੀਆਂ ਨੇ ਉਹਨਾਂ ਦਾ ਖੁਲਾਸਾ ਕੀਤਾ ਗਿਆ ਹੈ।
ਜੀ ਬਿਲਕੁਲ, ਔਰ ਖਾਸ ਤੌਰ ਤੇ ਜਿਹੜੇ ਮੁਲਕ ਨੇ ਇਹਨਾਂ ਤੋਂ ਵੱਡੀ ਮੁਲਕ ਜਿਹੜੇ ਪਿਛਲੇ ਦਿਨੀ ਕੁਝ ਇੱਦਾਂ ਦੇ ਹੀ ਮੁਲਕਾਂ ਤੋਂ ਜਿਹੜਾ ਸੀ ਉਹ ਉਹਨਾਂ ਦੇ ਸਟੇਟਸ ਵੀ ਰਿਵੋਕ ਕੀਤੇ ਗਏ ਨੇ, ਜਿਨ੍ਹਾਂ ਦੀ ਗਿਣਤੀ ਲੱਖਾਂ ਵਿੱਚ ਆ। ਸੋ ਲੱਗਦਾ ਕਿ ਫਲਾਈਟਾਂ 'ਚ ਹੋਰ ਵੀ ਵਾਧਾ ਹੋ ਸਕਦਾ ਹੈ।
ਜੀ ਬਿਲਕੁਲ, ਤੇ ਨਾਲ ਹੀ ਮਨਦੀਪ ਜੀ, ਇੱਕ ਹੋਰ ਖਬਰ ਕੈਨੇਡਾ ਤੋਂ ਸਾਹਮਣੇ ਆ ਰਹੀ ਹੈ, ਉਸ ਦਾ ਜ਼ਿਕਰ ਕਰ ਲੈਂਦੇ ਆ। 7 ਸਾਲ ਪਹਿਲਾਂ ਵੈਨਕੂਵਰ ਤੋਂ ਇੱਕ ਮਾਮਲਾ ਸਾਹਮਣੇ ਆਇਆ ਸੀ ਜਿੱਥੇ ਵਾਰਦਾਤ ਹੋਈ ਸੀ ਤੇ ਉਸ ਸੰਬੰਧੀ ਹੁਣ ਜਿਹੜੀ ਹੈ ਉਹ ਅਪਡੇਟ ਜਾਰੀ ਕੀਤੀ ਗਈ ਹੈ। ਸੋ ਕੀ ਸੀ ਇਹ ਪੂਰਾ ਮਾਮਲਾ ਤੇ ਹੁਣ ਕੀ ਇਸ ਦੇ ਬਾਰੇ ਦੱਸਿਆ ਗਿਆ?
ਬਿਲਕੁਲ ਜੀ ਇੰਦਰਪ੍ਰੀਤ ਜੀ, 7 ਸਾਲ ਪਹਿਲਾਂ 23 ਸਾਲ ਦੇ ਇੱਕ ਪੰਜਾਬੀ ਨੌਜਵਾਨ ਦਾ ਵੈਨਕੂਵਰ ਡਾਊਨਟਾਊਨ ਦੇ ਵਿੱਚ ਚਾਕੂ ਮਾਰ ਕੇ ਕਤਲ ਜਿਹੜਾ ਸੀ ਉਹ ਕਰ ਦਿੱਤਾ ਗਿਆ ਸੀਗਾ। ਇਸ ਨੌਜਵਾਨ ਦਾ ਨਾਮ ਕੁਲਵਿੰਦਰ ਥਿੰਦ ਸੀ, ਜਿਸ ਦਾ ਜਿਹੜਾ ਵੈਨਕੂਵਰ ਡਾਊਨਟਾਊਨ ਦੇ ਵਿੱਚ ਜਿਹੜਾ ਸੀ ਗ੍ਰੈਨਵਿਲ ਸਟਰੀਟ ਦੇ ਉੱਤੇ ਜਿਹੜਾ ਕਤਲ ਕਰ ਦਿੱਤਾ ਗਿਆ ਸੀ ਤੇ ਇਹ ਕਬਾਨਾ ਨਾਈਟ ਕਲੱਬ ਦੇ ਵਿੱਚ ਕੰਮ ਕਰਦਾ ਸੀਗਾ। ਸੋ ਇਹ ਗੱਲ ਹੈਗੀ ਹੈ ਜੀ 27 ਜਨਵਰੀ 2018 ਦੀ, ਔਰ ਰਾਤ ਨੂੰ ਤਕਰੀਬਨ 2:30 ਵਜੇ ਕਬਾਨਾ ਲਾਊਂਜ ਦੇ ਬਾਹਰ ਦੋ ਧਿਰਾਂ ਦੇ ਵਿੱਚ ਜਿਹੜੀ ਸੀ ਉਹ ਲੜਾਈ ਹੋ ਗਈ ਸੀਗੀ ਤੇ ਉਹ ਧਿਰਾਂ ਵਿੱਚੋਂ ਵੀ ਪੰਜਾਬੀ ਕੁਝ ਸ਼ਾਮਲ ਸੀਗੇ। ਤੇ ਇਹ ਨੌਜਵਾਨ ਬਾਰੇ ਜੋ ਦੱਸਿਆ ਜਾ ਰਿਹਾ, ਸਿਰਫ ਉੱਥੇ ਕੰਮ ਕਰਦਾ ਸੀਗਾ ਤੇ ਜਦੋਂ ਇਹ ਲੜਾਈ ਉੱਥੇ ਹੋਈ ਤਾਂ ਇਹ ਉੱਥੇ ਉਸ ਲੜਾਈ ਨੂੰ ਛੁਡਾਉਣ ਗਿਆ ਸੀ, ਰੁਕਵਾਉਣ ਗਿਆ ਸੀਗਾ। ਤੇ ਇਸੇ ਹੀ ਦੌਰਾਨ ਜਦੋਂ ਇਹ ਝਗੜਾ ਰੁਕਵਾਉਣ ਦੀ ਕੋਸ਼ਿਸ਼ ਕਰ ਰਿਹਾ ਸੀ ਤਾਂ ਇਸੇ ਦੇ ਹੀ ਕਿਸੇ ਨੇ ਉੱਥੇ ਚਾਕੂ ਕੱਢ ਮਾਰਿਆ, ਜਿਸ ਤੋਂ ਬਾਅਦ ਉਹ ਲੋਕ ਜਿਹੜੇ ਸੀ ਉੱਥੋਂ ਫਿਰ ਘਟਨਾ ਤੋਂ ਫਰਾਰ ਹੋ ਗਏ, ਪਰ ਇਸ ਨੌਜਵਾਨ ਦੀ ਚਾਕੂ ਲੱਗਣ ਕਾਰਨ ਜਿਹੜੀ ਸੀ ਉਹ ਮੌਤ ਹੋ ਗਈ ਸੀਗੀ, ਜਿਸ ਤੋਂ ਬਾਅਦ ਕਾਫੀ ਜਿਹੜਾ ਸੀ ਭਾਈਚਾਰੇ ਵਿੱਚ ਵੀ ਸੋਗ ਦੀ ਲਹਿਰ ਫੈਲੀ ਸੀ। ਖਾਸ ਤੌਰ ਤੇ ਪਰਿਵਾਰ ਨੂੰ ਵੀ ਇੱਕ ਵੱਡਾ ਸਦਮਾ ਲੱਗਾ ਸੀਗਾ। ਤੇ ਹੁਣ ਤਕਰੀਬਨ 7 ਸਾਲ ਬਾਅਦ, ਇੰਦਰਪ੍ਰੀਤ ਜੀ, ਇੱਕ ਵਿਅਕਤੀ ਦੀ ਗ੍ਰਿਫਤਾਰੀ ਕੀਤੀ ਗਈ ਆ। 28 ਸਾਲ ਦੇ ਸੁਖਜੀਤ ਸਿੱਧੂ ਨੂੰ, ਜੋ ਕਿ ਨਿਊ ਵੈਸਟਮਿੰਸਟਰ ਦਾ ਰਹਿਣ ਵਾਲਾ ਹੈ, ਉਸ ਨੂੰ ਇਸ ਮਾਮਲੇ ਵਿੱਚ ਗ੍ਰਿਫਤਾਰ ਕਰਕੇ ਉਸ ਨੂੰ ਜਿਹੜਾ ਸੈਕੰਡ ਡਿਗਰੀ ਮਰਡਰ ਦੇ ਚਾਰਜਸ ਵਿੱਚ ਜਿਹੜਾ ਉਹ ਚਾਰਜ ਇਸ ਵਕਤ ਕਰ ਲਿਆ ਗਿਆ। ਸੋ ਹੁਣ ਦੇਖਦੇ ਹਾਂ ਜੀ ਅੱਗੇ ਇਸ ਕਤਲ ਦੇ ਵਿੱਚ ਕੀ ਹੁੰਦਾ, ਪਰ ਪੁਲਿਸ ਨੂੰ ਇਸ ਮਾਮਲੇ ਵਿੱਚ ਕਾਫੀ ਮਿਹਨਤ ਕਰਨੀ ਪਈ। ਪੁਲਿਸ ਦੇ ਵੱਲੋਂ ਕਾਫੀ ਸੀਸੀਟੀਵੀ ਫੁਟੇਜ ਜਿਹੜੀਆਂ ਸੀ ਉਹ ਖੋਜੀਆਂ ਗਈਆਂ, ਕਾਫੀ ਗਵਾਹਾਂ ਨਾਲ, ਚਸ਼ਮਦੀਦਾਂ ਨਾਲ ਗੱਲਬਾਤ ਕੀਤੀ ਤੇ ਅਖੀਰ 7 ਸਾਲ ਬਾਅਦ ਜਾ ਕੇ, ਕਿਉਂਕਿ ਥਿੰਦ ਦਾ ਪਰਿਵਾਰ ਜਿਹੜਾ ਸੀ ਉਹ ਵੀ ਇਸ ਮਾਮਲੇ ਵਿੱਚ ਇਨਸਾਫ ਲੈਣ ਲਈ ਜਿਹੜਾ ਸੀ ਉਹ ਲਗਾਤਾਰ ਪੈਰਵਾਈ ਕਰ ਰਿਹਾ ਸੀਗਾ, ਪੁਲਿਸ ਤੇ ਲਗਾਤਾਰ ਦਬਾਅ ਬਣਾਇਆ ਹੋਇਆ ਸੀ ਤੇ ਪੁਲਿਸ ਵੱਲੋਂ ਵੀ ਇਸ ਮਾਮਲੇ ਨੂੰ ਜਿਹੜਾ ਸੀ ਉਹ ਬੰਦ ਨਹੀਂ ਕੀਤਾ ਗਿਆ ਤੇ ਅਖੀਰ 7 ਸਾਲ ਬਾਅਦ ਸੁਖਜੀਤ ਸਿੱਧੂ ਨੂੰ ਗ੍ਰਿਫਤਾਰ ਕਰਕੇ ਉਹਨੂੰ ਚਾਰਜ ਕੀਤਾ ਗਿਆ ਆ। ਸੋ ਹੁਣ ਦੇਖਦੇ ਹਾਂ ਅੱਗੇ ਇਸ ਮਾਮਲੇ ਵਿੱਚ ਕਿਸ ਤਰੀਕੇ ਨਾਲ ਪੈਰਵਾਈ ਹੁੰਦੀ ਆ, ਕੀ ਕਾਰਵਾਈ ਹੁੰਦੀ ਆ, ਪਰ 7 ਸਾਲ ਬਾਅਦ ਇੱਕ ਪਰਿਵਾਰ ਨੂੰ ਜਿਹੜੀ ਉਹ ਇਨਸਾਫ ਦੀ ਉਮੀਦ ਜਿਹੜੀ ਆ ਉਹ ਜ਼ਰੂਰ ਬੱਝੀ ਆ।
ਜੀ ਬਿਲਕੁਲ। ਸੋ ਇਹ ਸਨ ਕੁਝ ਖਬਰਾਂ ਜਿਹੜੀਆਂ ਅੱਜ ਦਾ ਦਿਨ ਦੋਹਾਂ ਦੇਸ਼ਾਂ ਤੋਂ ਸਾਹਮਣੇ ਆਈਆਂ, ਜਿਨ੍ਹਾਂ ਬਾਰੇ ਪ੍ਰੋਗਰਾਮ ਦੇ ਵਿੱਚ ਵਿਚਾਰ ਚਰਚਾ ਕੀਤੀ ਹੈ। ਇਸੇ ਤਰ੍ਹਾਂ ਰੋਜ਼ਾਨਾ ਤਾਜ਼ਾ ਅਪਡੇਟਸ ਹਾਸਿਲ ਕਰਨ ਵਾਸਤੇ ਤੁਸੀਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।